ਆਏ ਹਾਏ, ਕੁੜੇ ਪ੍ਰੀਤ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਤੂੰ ਪੜ੍ਹਾਈ ਛੱਡ ਦੇ।
ਪੜ੍ਹਾਈ ਛੱਡਦਾ?
ਹਾਂ।
ਹੁਣ ਤਾਂ ਮੰਮੀ ਮੇਰਾ ਟੈਸਟ ਹੋਣ ਵਾਲਾ, ਮੈਨੂੰ ਟੈਸਟ ਜਦੋਂ ਮੇਰਾ ਕਲੀਅਰ ਹੋ ਗਿਆ, ਮੈਨੂੰ ਜੌਬ ਮਿਲ ਜੂਗੀ।
ਕੀ ਕਰਾਉਣਾ ਆਪਾਂ ਟੈਸਟਾਂ ਤੋਂ? ਮੇਰੀ ਗੱਲ ਸੁਣ, ਕੋਈ ਬਾਲ ਬੱਚਾ ਹੋ ਜੂ, ਖੇਡ ਲੱਗ ਜਾਂਗੇ ਸਾਰਾ ਟੱਬਰ।
ਮੰਮੀ, ਕੀ ਤੁਹਾਡੀਆਂ ਉਹ ਗੱਲਾਂ, ਇਹ ਗੱਲਾਂ ਅਨਪੜ੍ਹ ਕਰਦੇ ਹੁੰਦੇ ਸੀ, ਅੱਜ ਕੱਲ ਕੋਈ ਨਹੀਂ ਕਰਦਾ ਤੇ ਨਾ ਇਹ ਗੱਲਾਂ ਦਾ ਕੋਈ ਮਤਲਬ ਬਣਦਾ। ਨਾਲੇ ਮੇਰੀ ਗੱਲ ਸੁਣੋ, ਹੁਣ ਤੱਕ ਮੈਂ ਇੰਨੀ ਪੜ੍ਹਾਈ ਕਰੀ ਹੈ, ਮੇਰੇ ਮਾਪੇ ਨੇ ਇੰਨਾ ਖਰਚਾ ਕੀਤਾ ਮੇਰੇ ਤੇ, ਇਹਦੇ ਖਾਤਰ ਕੀਤਾ ਵੀ ਜਾਨ ਸਰ ਵਿਆਹ ਕਰਵਾ ਲੈ, ਜਵਾਕ ਕਰ ਲੈ। ਮੈਂ ਆਪਣਾ ਫਿਊਚਰ ਵੀ ਤਾਂ ਬਣਾਉਣਾ, ਜੇ ਆਪਦਾ ਫਿਊਚਰ ਬਣਿਆ ਹੋਊਗਾ ਫੇਰ ਹੀ ਕਿਤੇ ਜਾ ਕੇ ਜਵਾਕ ਦਾ ਬਣੂ।
ਅੱਛਾ, ਅਨਪੜ੍ਹ ਨੂੰ ਉਹ ਬੰਦੇ ਨਹੀਂ ਸਮਝਦੀ, ਉਹ ਪਸ਼ੂ ਹੈ।
ਮੰਮੀ, ਪਸ਼ੂ ਥੋੜੀ ਕਹਿੰਨੀ ਆ, ਜਿਹੜੇ ਅਨਪੜ੍ਹ ਹੁੰਦੇ ਨੇ ਉਹਨਾਂ ਦੀ ਸੋਚ ਥੋੜੀ ਜਿਹੀ ਅਲੱਗ ਹੁੰਦੀ ਆ, ਥੋੜੀ ਜਿਹੀ ਪਿੱਛੇ ਹੁੰਦੀ ਉਹਨਾਂ ਦੀ ਸੋਚ।
ਆਹੋ, ਘਰੋਂ ਚੱਕ ਕੇ ਬਾਹਰ ਸਿੱਟੇ ਹੁੰਦੇ ਆ, ਇਹ ਸੋਚ ਹੁੰਦੀ ਹੈਗੀ। ਮੈਨੂੰ ਤਾਂ ਜਵਾਕ ਚਾਹੀਦਾਗਾ, ਠੀਕ ਆ? ਮੈਨੂੰ ਤੇਰੀ ਨੌਕਰੀ ਨਹੀਂ ਚਾਹੀਦੀ, ਮੈਨੂੰ ਤੇਰੀ ਪੜ੍ਹਾਈ ਨਹੀਂ ਚਾਹੀਦੀ।
ਮੰਮੀ, ਤੁਹਾਨੂੰ ਨਹੀਂ ਚਾਹੀਦੀ ਹੋਊਗੀ, ਪਰ ਮੇਰੇ ਖਾਤਰ ਪੜ੍ਹਾਈ ਨਾ ਬਹੁਤ ਮਾਇਨੇ ਰੱਖਦੀ ਆ। ਮੈਂ ਨਹੀਂ ਛੱਡ ਸਕਦੀ ਆਪਦੀ ਜੌਬ। ਨਾਲੇ ਮੈਂ ਤੁਹਾਡੇ ਨਾਲ ਗੱਲ ਖੋਲੀ ਸੀ ਪਹਿਲਾਂ।
ਕੀ ਹੋ ਗਿਆ?
ਹੋਣਾ ਕੀ ਸੀ?
ਉਹੀ ਗੱਲਾਂ ਜਿਹੜੀਆਂ ਗੱਲਾਂ ਤੁਸੀਂ ਕਰੀ ਜਾਂਦੇ, ਤੁਹਾਡੇ ਕੋਲ ਕਰ ਦਿੱਤੀ, ਹੁਣ ਮੰਮੀ ਮੇਰੇ ਕੋਲ ਕਰੀ ਜਾਂਦੀ ਆ।
ਭਾਈ, ਮੈਂ ਤਾਂ ਸਿੱਧੀ ਗੱਲ ਕਹਿੰਦੀ ਵੀ ਪੜ੍ਹਾਈ ਛੱਡ ਦੇ, ਘਰ ਦਾ ਕੰਮ ਕਰ ਤੇ ਮੈਨੂੰ ਜਵਾਕ ਚਾਹੀਦਾਗਾ। ਮੈਨੂੰ ਤਾਂ ਹੁਣ ਲੋਕ ਇੰਨੇ ਤਾਨੇ ਦਿੰਦੇ ਆ, ਇੰਨੇ ਤਾਨੇ ਦਿੰਦੇ ਆ।
ਮਾਂ, ਲੋਕਾਂ ਪਿੱਛੇ ਲੱਗ ਕੇ ਤੂੰ ਆਪਦਾ ਘਰ ਖਰਾਬ ਕਰਨਾ ਹੈ?
ਲੋਕਾਂ ਨੇ ਮੰਮੀ ਖਾਣ ਨੂੰ ਦੇਣਾ ਤੁਹਾਨੂੰ?
ਮੈਨੂੰ ਤਾਂ ਆਂਢ ਗੁਆਂਢ ਵੀ ਕਹਿਣ ਲੱਗ ਗਿਆ ਵੀ ਇਹ ਕਿਸੇ ਦੀ ਚੱਕ ਤੇ ਆਈ ਆ।
ਬੁੜੀਆਂ ਦਾ ਤਾਂ ਇਹੀ ਕੰਮ ਹੁੰਦਾ, ਬੁੜੀਆਂ ਤਾਂ ਨਾ ਬਾਹਰ ਨਿਕਲ ਨਿਕਲ ਕੇ ਦੇਖਦੀਆਂ ਨੇ ਕਿਹਦੇ ਘਰੇ ਆਉਂਦਾ ਕੋਈ, ਕਿਹਦੇ ਘਰੇ ਵੜਦਾ ਹੈ। ਕੋਈ ਲੰਘਣ ਨਹੀਂ ਦਿੰਦੀਆਂ ਕਿਸੇ ਨੂੰ, ਹਰੇਕ ਦੇ ਭੇਤ ਲੈਂਦੀਆਂ ਨੇ। ਆਉਂਦਾ ਕੀ ਹੈ ਹੋਰ ਬੇਲੀਆਂ ਨੂੰ।
ਹਜੇ ਹਜੇ ਕਹਿੰਦੀ ਆ ਅਨਪੜ੍ਹ ਤਾਂ ਬੰਦੇ ਨਹੀਂ ਹੁੰਦੇ ਕਿ ਪਸ਼ੂ ਹੁੰਦੇ ਆ।
ਮੈਂ ਕੋਈ ਨਹੀਂ ਕਿਹਾ ਜੀ, ਮੈਂ ਕਿਹਾ ਅਨਪੜ੍ਹਾਂ ਦੀ ਸੋਚ ਥੋੜੀ ਜਿਹੀ ਪਿੱਛੇ ਹੁੰਦੀ ਆ।
ਮੇਰੀ ਗੱਲ ਤਾਂ ਸੁਣ ਲੈ, ਜੇ 2 ਸਾਲ ਜਾਂ ਸਾਲ ਜਵਾਕ ਲੇਟ ਹੋ ਜੂ, ਕੀ ਹੋ ਜੂ? ਮੈਨੂੰ ਐਂ ਤਾਂ ਦੱਸ ਦੇ।
ਸਾਲ ਦੋ ਸਾਲਾਂ ਚ ਤਾਂ ਐਡਾ ਹੋ ਜੂ।
ਉਹ ਐਡਾ ਹੋ ਜੂ ਫੇਰ ਕੀ ਹੁੰਦਾ? ਸਾਡੀ ਕਿਹੜਾ ਉਮਰ ਲੰਘ ਗਈ? ਉਹਦਾ ਟੈਸਟ ਆ, ਹੁਣ ਟੈਸਟ ਕਲੀਅਰ ਕਰ ਲੈਣ ਦੇ।
ਜਦੋਂ ਲੋਕਾਂ ਦੇ ਜਵਾਕ ਦੇਖਦੀਆਂ, ਮੇਰੇ ਤਾਂ ਦਿਲ ਨੂੰ ਕੁਛ ਹੁੰਦਾ ਵੀ ਸਾਡੇ ਵੀ ਐਂ ਹੋਵੇ, ਹਨਾ? ਮੇਰਾ ਵੀ ਜੀ ਕਰਦਾ ਖਡਿਆਉਣ ਨੂੰ। ਅਗਲੇ ਕਹਿੰਦੇ ਇਹ ਨਹੀਂ ਜਵਾਕ ਜਵੂਕ ਜੰਮਦੀ, ਇਹ ਤਾਂ ਹਾਂ ਨੌਕਰੀ ਕਰੂਗੀ, ਮੁੰਡੇ ਨੂੰ ਵੀ ਬਾਹਰ ਹੀ ਲੈ
ਲੈ,
ਕਈ ਆਣ ਤੋਂ ਜਿਹੜਾ ਜਿਹੜਾ ਕੁਝ ਕਹਿੰਦਾ ਕਹੀ ਜਾਂਦਾ, ਮੈਨੂੰ ਕਿਸੇ ਦੀ ਕੋਈ
ਜੂ।
ਕਿਹੜਾ ਕਹਿੰਦਾ ਹੈ?
ਪਰਵਾਹ ਨਹੀਂ।
ਕਿਹੜਾ ਕਹਿੰਦਾ? ਉਰੇ ਲਿਆ ਮੇਰੇ ਮੂਹਰੇ ਤਾਂ ਲਿਆ ਕਿਸੇ ਨੂੰ।
ਸਾਰੇ ਕਹਿੰਦੇ ਆ। ਲੈ ਤੇਰੇ ਮੂਹਰੇ ਲੜਾਈਆਂ ਕਰਨੀਆਂ ਨੇ ਗਿਨਾ ਲਿਆ ਤੇਰੇ ਮੂਹਰੇ ਹੋਰ।
ਪਹਿਲਾਂ ਆਹ ਦੇਖ ਲਓ ਗੁਆਂਢਣ, ਉਹ ਪਹਿਲਾਂ ਮੈਨੂੰ ਸਵੇਰੇ ਕਹਿ ਕੇ ਗਈ ਵੀ ਤੂੰ ਕਹਿੰਦੀ ਤਾਂ ਸੋਹਣੀ ਲੱਗਦੀ ਐ, ਵੀ ਆਪ ਤਾਂ ਦੇਖ ਲੈ ਗੋਹਾ ਡੇਗਣ ਜੋਗਰੀ ਐ ਗੱਲੀ।
ਅਗਲੇ ਕਹਿੰਦੇ ਲੋਕਾਂ ਨੇ ਚੱਕ ਤੇ ਆਈ ਹੋਈ ਆ, ਨਾਲ ਹੀ ਤੇਰੇ ਮੁੰਡੇ ਨੂੰ ਲੈ ਜੂ, ਬਾਹਰ ਰਹਿਣ ਲੱਗ ਜੂਗੀ। ਫਿਰ ਮੈਂ ਕੀ ਕਰੂੰਗੀ?
ਕੌਣ ਰਹਿਣ ਲੱਗ ਜੂ ਬਾਹਰ?
ਤੂੰ, ਹੋਰ ਕੌਣ? ਨਾਲ ਹੀ ਮੇਰੇ ਮੁੰਡੇ ਨੂੰ ਲੈ ਜਾਏਂਗੀ, ਅਸੀਂ ਤਾਂ ਰਹਿ ਜਾਂਗੇ ਇਕੱਲੇ, ਨਾ ਸਾਡੇ ਕੋਲ ਕੋਈ ਜਵਾਕ ਰਹੂ। ਕਮ ਸੇ ਕਮ ਜੇ ਤੂੰ ਬਾਹਰ ਜਾਵੇਂਗੀ, ਸਾਡੇ ਕੋਲ ਜਵਾਕ ਤਾਂ ਰਹਿ ਜੂ।
ਕੌਣ ਜਾਂਦਾ ਹੈ ਮਾਂ ਬਾਹਰ? ਉਰੀ ਰਹਾਂਗੇ ਅਸੀਂ, ਬਾਹਰ ਕਿੱਥੇ ਜਾਣਾ ਹੈ?
ਮੈਨੂੰ ਤਾਂ ਭਾਈ ਸਾਰਾ ਪਿੰਡ ਹੀ ਕਹਿੰਦਾਗਾ।
ਵੀ ਭਾਈ ਤੇਰੀ ਨੂੰਹ ਤੇਰੇ ਹੱਥ 'ਚ ਨਹੀਂ ਹੈਗੀ, ਇਹ ਜਾਂਦੀ ਆ ਬਾਹਰ ਪੜਨ। ਉੱਥੇ
ਸਮਝ ਨਹੀਂ ਆਉਂਦੀ ਵੀ ਬੰਦਾ ਹੱਥ 'ਚ ਕਿਵੇਂ ਹੁੰਦਾ। ਸਾਰੇ ਮੈਂ ਘਰ ਦੇ ਕੰਮ ਕਰਦੀ ਆ ਮੰਮੀ, ਅੱਗੇ ਪਿੱਛੇ ਥੋੜੀ ਜੀਜੀ ਕਰਦੀ ਫਿਰਦੀ ਆ, ਹੋਰ ਹੱਥ 'ਚ ਕਿਵੇਂ ਹੁੰਦੀਆਂ ਨੇ?
ਮੈਨੂੰ ਐਂ ਤਾਂ ਦੱਸ ਦੇ, ਤੂੰ ਲੋਕਾਂ ਪਿੱਛੇ ਲੱਗਣਾ ਵਾ?
ਵੀ ਲੋਕਾਂ ਦੀਆਂ ਵੀ ਸੁਣਨੀਆਂ ਪੈਂਦੀਆਂ ਨੇ। ਅਗਲੇ ਸੱਚੀ ਗੱਲ ਕਹਿੰਦੇ ਨੇ ਅਗਲੇ।
ਫਿਰ ਲੋਕਾਂ ਦੀਆਂ ਸੁਣੀ ਜਾਈਂ ਚੰਗਾ। ਉਹ ਯਾਰ ਸੱਚੀ ਨੂੰ ਕੀ, ਮੇਰੀ ਗੱਲ ਸੁਣ ਲੈ, ਇਹਦਾ ਟੈਸਟ ਹੋ ਜਾਣ ਦੇ, ਪੇਪਰ ਹੋ ਜਾਣ ਦੇ ਕਲੀਅਰ, ਉਦੋਂ ਬਾਅਦ ਦੇਖ ਲਾਂਗੇ, ਸੋਚ ਲਾਂਗੇ।
ਤੇ ਆਪਾਂ ਨਹੀਂ ਕਹਾਂਗੇ ਕਿਸੇ ਨੂੰ ਜੇ ਕੋਈ ਇਹੋ ਜਿਹੀ ਗੱਲ ਹੋਵੇ।
ਆਪਾਂ ਕਿਉਂ ਕਹਾਂਗੇ, ਆਪਾਂ ਕਿਉਂ ਕਿਸੇ ਦੀ ਜ਼ਿੰਦਗੀ 'ਚ?
ਆਪਾਂ ਤਾਂ ਕੋਈ ਨਹੀਂ ਕਹਿੰਦੇ, ਨਾ ਕਿਹਾ ਅੱਜ ਤੱਕ ਕਿਸੇ ਨੂੰ।
ਹੁਣ ਤੂੰ ਇਹਦੇ ਮਗਰ ਲੱਗਿਆ, ਜੇ ਬਾਹਰ ਰਹਿੰਦੇ ਰਹੀ ਜਾਣ ਦੇ ਭਾਈ, ਇਹਨੂੰ ਦੇ ਦੇ ਤਲਾਕ, ਮੈਨੂੰ ਚਾਹੀਦਾ ਜਵਾਕ, ਹੋਰ ਵਿਆਹ ਕਰਾ ਲੈ।
ਲੈ, ਉਹ ਗੱਲ ਮਾਂ, ਕਿਉਂ ਦੇ ਦੇ ਤਲਾਕ? ਲੈ,
ਇਹ ਕਹੀ ਜੇ ਗੱਲਾਂ ਕਰਦੇ ਹੋ ਮੰਮੀ, 6 ਮਹੀਨੇ ਸਾਡੇ ਵਿਆਹ ਨੂੰ ਹੋਏ, ਤੁਸੀਂ ਤਲਾਕ ਦੀ ਗੱਲਾਂ ਤੇ ਵੀ ਆ ਗਏ।
ਕੁੜੀਆਂ ਬਥੇਰੀਆਂ, ਜ਼ਮੀਨ ਵੀ ਆ, ਪੜਿਆ ਲਿਖਿਆ
ਫਿਰ ਇਹ ਤਾਂ ਜਦੋਂ
ਉਹ ਮੈਂ
ਮੇਰਾ ਪੁੱਤ।
ਰਿਸ਼ਤਾ ਕਰਿਆ ਸੀ ਨਾ, ਉਦੋਂ ਵੇਖਣਾ ਸੀ ਵੀ ਕੁੜੀਆਂ ਬਥੇਰੀਆਂ ਨੇ, ਉਦੋਂ ਇਹੀ ਜਿੱਦ ਕਰਨਾ ਸੀ, ਉਦੋਂ ਗੱਲ ਕਰਨੀ ਸੀ ਬਈ ਸਾਨੂੰ ਤਾਂ ਵਿਆਹ ਤੋਂ ਬਾਅਦ ਨਾਲ ਦੀ ਨਾਲ ਜਵਾਕ ਚਾਹੀਦਾ।
ਨਹੀਂ ਕਰਾਉਂਦਾ ਕਿਸੇ ਹੋਰ ਨਾਲ।
ਮੈਨੂੰ ਕਿਹੜਾ ਪਤਾ ਸੀ ਵੀ ਤੂੰ ਐਂ ਕਰੇਂਗੀ ਸਾਡੇ ਨਾਲ।
ਹਾਂ, ਪਤਾ ਤਾਂ ਮੈਨੂੰ ਵੀ ਨਹੀਂ ਸੀ, ਮੈਂ ਵੀ ਤੁਹਾਡੇ ਨਾਲ ਗੱਲ ਖੋਲੀ ਸੀ ਵੀ ਮੈਂ ਜੌਬ ਕਰੂੰਗੀ, ਮੈਨੂੰ ਕਿਹੜਾ ਪਤਾ ਸੀ ਵਿਆਹ ਤੋਂ ਬਾਅਦ ਇਹ ਕੁਝ ਕਰੋਗੇ ਮੇਰੇ ਨਾਲ।
ਨੌਕਰੀ ਪੱਲੇ ਰਹਿ ਜੂ, ਫਿਰ ਕਹੇ ਵੀ ਨੌਕਰੀ ਮਿਲ ਗਈ, ਮੈਂ ਫੇਰ ਨਹੀਂ ਜਵਾਕ ਜੰਮਦੀ, ਫਿਰ ਐਂ ਕਹੂੰਗੀ।
ਮਾਂ,
ਕਿਉਂ ਨਹੀਂ ਜਾਂਦੀ? ਹਰੇਕ ਚਾਹੁੰਦਾ ਹੁੰਦਾ ਵੀ ਉਹਦੀ ਫੈਮਿਲੀ ਅੱਗੇ ਵਧੇ।
ਮਾਂ, ਜਿਹੜੀਆਂ ਗੱਲਾਂ ਤੂੰ ਕਰਨ ਲੱਗ ਰਹੀ ਹੈ, ਕੋਈ ਗੱਲਾਂ ਚੋਂ ਗੱਲਾਂ ਨੇ ਹੈ?
ਆਹੋ, ਮਾਂ ਦੀਆਂ ਗੱਲਾਂ ਤਾਂ ਊਂ ਹੀ ਨਾ ਗਈਆਂ ਨਿੰਮਦੀਆਂ
ਲੋਕਾਂ ਦੇ ਘਰੇ ਜਾ ਕੇ ਉਹਨਾਂ ਦੀ ਚੱਕ ਤੇ ਚੜ ਜਾਂਦੀ ਹੈਗੀ, ਫਿਰ ਆ ਕੇ ਉਹੀ ਕੁਝ ਬੋਲੀ ਜਾਂਦੇ ਹੋ।
ਆਹੋ, ਮਾਂ ਦੀਆਂ ਗੱਲਾਂ ਤਾਂ ਨਿੰਮ ਦੀਆਂ ਨਮੋਲੀਆਂ ਸਮਝ ਰੱਖੀਆਂ ਨੇ, ਜਿੱਥੇ ਮਰਜ਼ੀ ਸਿੱਟ ਦੋ। ਇਹ ਗੱਲਾਂ ਅਸਰ ਕਰਨ ਵਾਲੀਆਂ ਨੇ।
ਨਾ ਤੈਨੂੰ ਐਡੀਆਂ ਐਡੀਆਂ ਗੱਲਾਂ ਕਿਹਨੇ ਕਹੀਆਂ ਨੇ? ਦੂਜਾ ਵਿਆਹ ਕਰ ਦੂੰ, ਐ ਕਰ ਦੂੰ, ਫਲਾਨਾ ਕਰ ਦੂੰ। ਮੇਰਾ ਵਿਆਹ ਸਿਰਫ ਹੋਇਆ ਪ੍ਰੀਤ ਨਾਲ, ਇਸੇ ਨਾਲ ਹੀ ਹੋਊਗਾ। ਜਵਾਕ ਹੋਵੇ ਨਾ ਹੋਵੇ, ਮੈਂ ਕਿਸ ਤੋਂ ਟੰਡੀਆਂ ਨਹੀਂ ਲੈਣੀਆਂ।
ਲੈ ਮੈਨੂੰ ਕੌਣ ਕਹਿੰਦਾ, ਮੈਂ ਆਪ ਕਹਿੰਦੀ ਆ, ਮੈਂ ਘਰ ਦੀ ਮਾਲਕਣ, ਕੁਛ ਵੀ ਕਹਿ ਸਕਦੀ ਆ।
6 ਮਹੀਨੇ ਹੋ ਗਏ ਉਦੋਂ ਦੇ, ਤੁਸੀਂ ਮੈਨੂੰ ਕਿਹਾ ਨਹੀਂ ਤੱਕ।
ਮੈਨੂੰ
ਵਿਆਹ ਤਾਂ ਮੇਰੀ ਹੋਊ, ਮੇਰੀ ਕਰਨ ਨੂੰ ਕਹਿੰਨੀ ਐ, ਮੈਂ ਨਹੀਂ ਕਰਾਉਂਦਾ। ਪ੍ਰੀਤ ਨਾਲ ਹੋਇਆ, ਪ੍ਰੀਤ ਨਾਲ ਹੀ ਰਹੂ। ਐਦੂ ਬਾਅਦ ਸਿਰਫ ਮਰੂੰਗਾ, ਹੋਰ ਕੁਝ ਨਹੀਂ ਹੁੰਦਾ।
ਫਿਰਦਾ ਰਹੀ ਭੌਂਕਦਾ। ਠੀਕ ਹੈ,
ਪ੍ਰੀਤ, ਤੂੰ ਅੰਦਰ ਚੱਲ।
ਮੈਂ ਹੀ ਵਗ ਜਾਨੀ ਆ। ਹਾਂ, ਤੁਹਾਡੇ ਅੱਖਾਂ 'ਚ ਚੁੱਭਦੀ ਆ।
ਲੈ,
ਕਰ ਲਓ ਗੱਲ।
ਇਹ ਕੋਈ ਗੱਲਾਂ ਹੋਈਆਂ ਨੇ ਮਾਂ ਕਰਨ ਵਾਲੀਆਂ, ਜਿਹੜੀਆਂ ਤੂੰ ਕਰਕੇ ਗਈ ਐ?
ਇਹੋ ਜਿਹੀ ਗੱਲਾਂ ਨਾਲ ਤਾਂ ਬੰਦਾ ਨਾ ਡਿਪਰੈਸ਼ਨ 'ਚ ਚਲਾ ਜਾਂਦਾ।
ਉਹ ਤੂੰ ਜਮਾਂ ਨਾ ਟੈਨਸ਼ਨ ਲੈ, ਜਦੋਂ ਮੈਂ ਹੈਗਾ ਤੇਰੇ ਨਾਲ ਯਾਰ।
ਸਮਝ ਨਹੀਂ ਆਉਂਦੀ ਵੀ ਮੈਂ ਇਹਨਾਂ ਦੀ ਗੱਲਾਂ ਸੁਣਾ ਜਾਂ ਪੜਾਂ, ਟੈਸਟ ਦੀ ਤਿਆਰੀ ਵੀ ਮੈਂ ਕਰਨੀ ਹੈ। ਇਹ ਤਾਂ ਮੈਨੂੰ ਹੁਣੀ ਕਹੀ ਜਾਂਦੇ ਵੀ ਜੌਬ ਨਹੀਂ ਕਰਨੀ ਤੂੰ।
ਮੇਰੀ ਗੱਲ ਸੁਣ, ਤੂੰ ਜਮਾਂ ਨਾ ਟੈਨਸ਼ਨ ਲੈ, ਜਦੋਂ ਮੈਂ ਆ ਤੇਰੇ ਨਾਲ। ਤੂੰ ਬੇਬੇ ਦੀਆਂ ਗੱਲਾਂ ਨੂੰ ਜਮਾਂ ਦਿਲ ਤੇ ਨਹੀਂ ਲਾਉਣਾ।
ਤੁਸੀਂ ਤਾਂ ਹੈਗੇ ਹੋ, ਰਹਿਣਾ ਤਾਂ ਇਹਨਾਂ ਨਾਲ ਵੀ ਆ, ਇਹਨਾਂ ਨੂੰ ਛੱਡ ਕੇ ਥੋੜੀ ਰਹਿਣਾ।
ਬਸ ਫਿਰ ਠੀਕ ਐ, ਕੋਈ ਨਾ, ਉਹਨੂੰ ਟਾਈਮ ਸਿਰ ਆਪੇ ਅਕਲ ਆ ਜਾਊ, ਤੂੰ ਟੈਨਸ਼ਨ ਨਾ ਲੈ।
ਮੇਰੀ ਗੱਲ ਸੁਣ ਲਓ, ਨਾਲੇ ਉਹ ਜਿਹੜੀ ਗਵੰਡਣ ਹੈ ਨਾ ਜੱਸੀ ਜੀ, ਉਹਨੂੰ ਕਹਦੇ ਵੀ ਆਪਣੇ ਘਰੇ ਨਾ ਆਇਆ ਕਰੇ, ਉਹੀ ਕੰਨ ਭਰ ਕੇ ਜਾਂਦੀ ਆ।
ਉਹ ਤਾਂ ਮੈਂ ਪੱਟੂ ਗੁੱਤਨੀ, ਉਹ ਤਾਂ ਮੈਂ ਪੱਟੂ ਗੁੱਤਨੀ, ਆਉਣ ਦੇ ਉਹਨੂੰ।
ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ, ਇਹੀ ਜਿਹੀ ਗੱਲਾਂ ਕਰਦੇ ਹੋਏ ਤਾਂ ਮੈਨੂੰ ਹੀ ਸ਼ਰਮ ਆਉਂਦੀ ਹੈ। ਇਹ ਜਮੀ ਨਹੀਂ ਸ਼ਰਮ ਮੰਨਦੀ ਹੈ, ਜਿਹੀ ਜਿਹਾ ਕੁਝ ਮੂੰਹ ਚ ਆਉਂਦਾ ਉਹੀ ਜਿਹਾ ਕੱਢ ਦਿੰਦੀਆਂ ਨੇ।
ਤੂੰ ਹੁਣ ਮੂਡ ਨਾ ਖਰਾਬ ਕਰ, ਤੂੰ ਐ ਦੱਸ, ਤੈਨੂੰ ਚਾਹ ਬਣਾ ਕੇ ਲਿਆਵਾਂ?
ਨਹੀਂ, ਮੈਂ ਤਾਂ ਰੈਸਟ ਕਹਿੰਦੀ ਸੀ, ਮੈਂ ਥੋੜਾ ਟਾਈਮ ਕਰ ਲੈਣੀ ਆ।
ਚੱਲ ਫਿਰ ਸੌਂ ਜਾ ਜਾ ਕੇ, ਕੋਈ ਗੱਲ ਨਹੀਂ।
ਹੋਰ।
ਸਮਾਈ ਨਹੀਂ।
ਬੱਲੇ,
ਹੋ ਹੋ ਮਹਾਰਾਜ ਜੀ, ਮਹਾਰਾਜ ਜੀ, ਧੰਨ ਭਾਗ ਸਾਡੇ ਤੁਸੀਂ ਦਰਸ਼ਨ ਦਿੱਤੇ ਹੋਏ।
ਕਿਵੇਂ ਐ?
ਬਾਈ ਵਿਆਹ ਤੋਂ ਬਾਅਦ ਸਾਨੂੰ ਵੀ ਮੂੰਹ ਦਿਖਾ ਦਿਆ ਕਰੋ ਵੀ ਕੋਈ ਯਾਰ ਮਿੱਤਰ ਵੀ ਹੁੰਦੇ ਨੇ ਬਾਹਰ ਆ, ਐ ਥੋੜੀ ਹੁੰਦਾ ਨੇਰਾ ਪੋਰਾ ਵੀ ਆਪਦੀ ਘਰ ਵਾਲੀ ਦੇ ਕੋਲ ਹੀ ਬਸ ਕੋਛੜ 'ਚ ਵੜ ਕੇ ਬੈਠਣਾ ਹੁੰਦਾ।
ਓਏ ਓਏ ਨਾ ਨਾ, ਇਹੀ ਤਾਂ ਕੋਈ ਗੱਲ ਨਹੀਂ।
ਹਾਂ
ਓਏ ਮੈਂ ਜਦੋਂ ਤੈਨੂੰ ਦੇਖਿਆ ਇਹਦੇ ਕੋਲੇ ਖੜਿਆ ਹੁੰਨਾ ਬਾਈ ਬਣ ਕੇ, ਜੇ ਬਰਾਂਡਾ ਪਾਉਣ ਦੀ ਹਿੰਮਤ ਨਹੀਂ ਹੈਗੀ ਕਾਹਨੂੰ ਲੈਨੇ ਹੁੰਦੇ ਹੋ?
ਓਏ ਐ ਨਹੀਂ, ਬਰਾਂਡੇ ਦੀ ਗੱਲ ਨਹੀਂ ਯਾਰ, ਮੈਂ ਤਾਂ ਮਿਸਤਰੀ ਜੀ ਨੂੰ ਕਹਿ ਇੱਕ ਤਾਂ ਲਾਤੀ ਸ਼ੈੱਡ ਥੱਲੇ, ਇਹਦਾ ਸ਼ੈੱਡ ਪਵਾਉਣਾ ਯਾਰ।
ਹਾਂ,
ਮਿਸਤਰੀ ਜੀ ਨੂੰ ਕਰਕੇ ਟੈਲੀਫੋਨ, ਉਹ ਕਹਿੰਦਾ ਯਾਰ ਮੈਂ ਹਜੇ ਵਿਹਲਾ ਨਹੀਂ, ਕਿਸੇ ਦੇ ਕੋਠੀ ਦਾ ਕੰਮ ਛੇੜ ਰੱਖਿਆ।
ਇਹਦਾ ਸ਼ੈੱਡ ਤਾਂ ਬਾਈ, ਇਹਦਾ ਸ਼ੈੱਡ ਤਾਂ ਤੁਸੀਂ ਉਦੋਂ ਤੱਕ ਪਾਉਂਗੇ ਜਦੋਂ ਤੱਕ ਜੀਰੀਆਂ ਵੱਢਣ ਵਾਲੀਆਂ ਹੋ ਜਾਣਗੀਆਂ, ਫਿਰ ਕਹਿ ਕਰੋਗੇ ਹੁਣ ਸ਼ੈੱਡ ਪਾਉਣ ਦੀ ਕੀ ਲੋੜ ਆ।
ਓਏ ਹੋਰ ਕੀ ਕਰੀਏ, ਹੌਲੀ ਹੌਲੀ ਚੱਲਦਾ ਰਹਿੰਦਾ ਇਹਨਾਂ, ਹੁਣ ਕੀ ਕਰੀਏ, ਕਬੀਲਦਾਰੀਆਂ ਨੇ ਡਾਰਲਿੰਗ, ਇਹ ਤਾਂ ਇੱਕ ਬਸ ਖੜੀਆਂ ਸੋਹਣੀਆਂ ਲੱਗਦੀਆਂ ਨੇ, ਖਾਤੇ ਤਾਂ ਨੀਲੇ ਹੁੰਦੇ ਨੇ ਸਾਡੇ ਵਰਗਿਆਂ ਦੇ।
ਬਾਹਲੇ ਕੰਜੂਸ ਹੋ ਗਿਆ ਨਾ ਓਏ, ਹਨਾ ਓਏ? ਚੱਲਦਾ ਰਹਿੰਦਾ ਨਾਲੇ ਹੋਰ। ਠੀਕ ਹੈ, ਆਹ ਬੈਲਟਾਂ ਹੀ ਮੁੱਲ ਲੈ ਜਾਂਦੀਆਂ ਹੋਣੀਆਂ ਨਾ ਓਏ।
ਜਮਾਂ ਬਿਲਕੁਲ। ਹੋਰ ਦੱਸ ਫਿਰ ਤੂੰ, ਤੇਰਾ ਕੀ ਚੱਲ ਰਿਹਾ?
ਨਾ ਚੱਲ ਵਧੀਆ। ਉਹ ਯਾਰ ਬਸ ਕੁਛ ਨਹੀਂ, ਮੈਂ ਤਾਂ ਘਰੇ ਪਿਆ ਸੀ, ਘਰੇ ਬੁੜੀਆਂ ਹੀ ਆ, ਤੈਨੂੰ ਪਤੀ ਐ, ਮਾੜੀ ਮਾੜੀ ਗੱਲ ਤੇ ਚੀਂ ਚੈਂ ਚੂੰ ਚੈਂ, ਫਿਰ ਮੇਰਾ ਮੂਡ ਜਿਹਾ ਖਰਾਬ ਹੋ ਗਿਆ, ਉਹਨਾਂ ਨੂੰ ਆ ਗਿਆ।
ਬੁੜੀਆਂ 'ਚ ਵੜ ਕੇ ਨਾ ਬੈਠਿਆ ਕਰ ਬਾਹਲਾ, ਤੈਨੂੰ ਤਾਂ ਹੀ ਤਾਂ ਕਹਿਣਾ ਦਿਮਾਗ ਜਾ ਉੱਥੇ ਘੁੰਮੀ ਜਾਂਦਾ, ਤੂੰ ਬਾਹਰ ਨਿਕਲਿਆ ਕਰ ਮਾੜਾ ਮੋਟਾ ਯਾਰਾਂ ਮਿੱਤਰਾਂ 'ਚ।
ਓਏ ਐਂ ਨਹੀਂ ਯਾਰ, ਉਹ ਮੇਰੇ ਵਾਲੀ ਮਾਂ ਆ ਗਈ, ਅੱਗੇ 6 ਮਹੀਨੇ ਹੋ ਗਏ ਵਿਆਹ ਨੂੰ, ਤੁਹਾਡੇ ਕੋਈ ਜਵਾਕ ਨਹੀਂ ਹੋਇਆ, ਐ ਨਹੀਂ ਹੋਇਆ, ਬਾਹ ਨਹੀਂ ਹੋਇਆ ਯਾਰ।
ਐਂ ਕਹਦੇ 6 ਮਹੀਨੇ ਨੂੰ 10 ਮੇਲੇ ਚੋਂ ਲਿਆਉਣਾ ਖਰੀਦ ਕੇ, ਹੁਣ ਜਦੋਂ ਹੋਊਗਾ ਨਹੀਂ ਹੋਊਗਾ, ਐਂ ਕਿ ਹੁਣ ਕੋਈ ਖੇਡ ਹੈ ਇਹ?
ਓਏ ਉਹੀ ਗੱਲ ਆ ਯਾਰ। ਓਏ ਕੋ ਨਹੀਂ ਹੈਗੀ ਉਹ ਦੇਖ ਹੈਪੀ ਦੇ ਘਰ ਵਾਲੀ, ਉਹ ਜੱਸੀ ਯਾਰ,
ਉਹ ਅੱਛਾ, ਉਹ ਆ ਜਾਂਦੀ ਆ ਘਰੇ ਤੁਹਾਡੇ।
ਉਹ ਆ ਜਾਂਦੀ ਹੈ ਯਾਰ, ਉਹ ਮੇਰੇ ਵਾਲੀ ਮਾਂ ਨੂੰ ਕਹਿੰਦੀ ਵਾਹ
5-6 ਦਿਨ ਪਹਿਲਾਂ ਸਾਡੇ ਆਉਂਦੀ ਰਹੀ, ਉਹ ਸਾਡੇ ਕਲੇਸ਼ ਨਹੀਂ ਨਿਕਲਿਆ ਘਰੋਂ।
ਆ।
ਹਾਂ ਬੁਰੇ ਹਾਲ, ਲੜੋ ਲੜਾਈਆਂ ਹੋ ਗਈਆਂ। ਉਹ ਤਾਂ ਬਾਈ ਉਹਦਾ ਤਾਂ ਕੰਮ ਹੀ ਇਹੀ ਹੈ, ਜਿਹਦੇ ਘਰੇ ਵਗ ਜੇ ਉਹ ਤਾਂ ਪਵਾੜੇ ਪਵਾਉਂਦੀ ਹੈ, ਪਤਾ ਨਹੀਂ ਕੀ ਕਹਿੰਦੀ ਹੈ ਕੀ ਨਾ ਕਹਿੰਦੀ ਹੈ।
ਹੋਰ ਮੇਰੇ ਵਾਲੀ ਮਾਂ ਨੂੰ ਕਹਿੰਦੀ ਉਹਨਾਂ ਉਹ ਆਮਣੇ ਵਾਲੇ ਦਾ ਵਿਆਹ ਹੋਇਆ ਸੀ 3 ਮਹੀਨੇ ਪਹਿਲਾਂ, ਕਹਿੰਦੀ ਉਹਦੇ ਕੋਲੇ ਜਵਾਕ ਹੋ ਗਿਆ, ਫਿਰ ਇਹਨਾਂ ਕੋਲੇ ਹੋਣਾ ਨਹੀਂ, ਆਏ ਨਹੀਂ ਹੋਣਾ, ਬਾਹ ਨਹੀਂ ਹੋਣਾ।
ਹਾਂ
ਉਹ ਮੈਂ ਆਖਿਆ ਯਾਰ ਹਲੇ ਕਿੰਨੀ ਕੁ ਉਮਰ ਹੋ ਗਈ।
ਬਸ ਵੀ ਬੁੜੀਆਂ ਤਾਂ ਯਾਰ ਤੈਨੂੰ ਪਤਾ ਲਾਈ ਲੱਗ ਹੁੰਦੀਆਂ ਨੇ, ਮਗਰ ਲੱਗ ਜਾਂਦੀਆਂ ਨੇ, ਫਿਰ ਉਦੋਂ ਬਾਅਦ ਆਪਣੇ ਵਰਗਿਆਂ ਨੂੰ ਤੁੰਨੀ ਜਾਂਦੀਆਂ ਨੇ ਮਗਰੋਂ।
ਓਏ ਹੋਰ ਯਾਰ, ਤਾਂ ਹੀ ਮੈਂ ਤਾਂ ਯਾਰ ਘਰੇ ਮੂਡ ਜਿਹਾ ਖਰਾਬ ਨਹੀਂ, ਮੈਂ ਚੱਲ ਕੋਕੋ ਕੋਲੇ ਚੱਲ ਕੇ ਆਉਣੇ ਆ।
ਇਹਨਾਂ ਦੀ ਟੈਨਸ਼ਨ ਨਹੀਂ ਕਰਿਆ ਕਰਦੇ। ਹੋਰ ਫਿਰ ਨਵੀਂ ਤਾਜੀ ਕੋਈ?
ਠੀਕ ਹੈ ਯਾਰ, ਬਸ ਲੰਘੀ ਜਾਂਦਾ ਟਾਈਮ।
ਸੱਚੋ ਪੇਪਰ ਜਿਹਦਾ ਕੀ ਬਣਿਆ ਹੋਈ, ਕਹਿੰਦਾ ਸੀ ਤੂੰ ਭਰਜਾਈ ਦਾ ਪੇਪਰ ਅੱਗੇ।
ਉਹਦੀ ਯਾਰ ਹਲੇ ਉਹ ਨਹੀਂ ਆਈ ਲਾਡੀ ਤਰੀਕ, ਜਦ ਡੇਟ ਆ ਗਈ ਫਿਰ ਦੱਸੂ ਤੈਨੂੰ।
ਹਾਂ
ਆਪਾਂ ਸੱਚ ਚੱਲਾਂਗੇ, ਤੇਰੇ ਵਾਲੀ ਗੱਡੀ ਲੈ ਕੇ ਚੱਲਾਂਗੇ ਚੰਗਾ।
ਕੋਈ ਚੱਕਰ ਨਹੀਂ, ਆਪਾਂ ਚੱਲਾਂਗੇ,
ਮੇਰੇ ਵਾਲੀ ਦਾ ਯਾਰ ਨੰਬਰ ਜਾਂ ਪੰਜਾਬ ਦਾ ਕਰਾਉਣਾ, ਮੈਂ ਕਿਹਾ ਯਾਰ ਚਲੋ ਕਰਾ ਲਈਏ, ਫਿਰ ਉਹ ਕਰ ਲਿਆ ਕਰਾਂਗੇ।
ਚੱਲ ਵੜਾਂਗੇ।
ਜਲੰਧਰ ਜਾਂ ਉੱਥੇ ਹੋਊ ਚੰਡੀਗੜ੍ਹ।
ਨਹੀਂ ਫਿਰ ਯੂਪੀ ਭੜਕਾ ਦਾਂਗੇ, ਯੂਪੀ ਨੰਬਰ ਹੀ ਚੱਲਣ ਦੇ ਉਧਰ।
ਵੀ ਜੇ ਕਿਸੇ ਨੇ ਫੜ ਲਈ ਉੱਥੇ ਛੱਡ ਆਵਾਂਗੇ।
ਨਾ ਨਾ, ਛੱਡਦੇ ਨਹੀਂ ਬਈ, ਐ ਆਪਦਾ ਸੰਦ ਥੋੜੀ ਛੱਡਣਾ ਹੁੰਦਾ। ਹੋਰ ਦੱਸ।
ਨਾ ਕੋਈ ਨਾ, ਹੋਰ ਤਾਂ ਵਧੀਆ ਹੈ। ਤੂੰ ਕਦੋਂ ਕਰਾਏਂਗਾ ਫਿਰ ਵਿਆਹ ਓਏ?
ਹਜੇ ਤਾਂ ਕੋਈ ਮਾਹੌਲ ਜੇ ਦੇਖ ਕੇ ਤਾਂ ਜੀ ਨਹੀਂ ਕਰਦਾ ਬਈ, ਬਾਕੀ ਦੇਖੋ ਜਦੋਂ ਘਰਦਿਆਂ ਨੇ ਡੰਮ ਤੇ ਕਰਾ ਲਾਂਗੇ।
ਹਾਂ ਅੱਛਾ, ਉਹ ਨਹੀਂ ਯਾਰ, ਤੇਰੀ ਭਾਬੀ ਦਾ ਸੱਚੀ ਕਹਿਣਾ ਬਾਹਲੀ ਵਧੀਆ ਯਾਰ ਵਿਚਾਰੀ, ਜਮੀ ਨਹੀਂ ਯਾਰ, ਹਨਾ।
ਬਾਈ ਮੈਨੂੰ ਵੀ ਐਂ ਦੇਖਦਾ ਜੇ ਕੋਈ ਵਧੀਆ ਸਮਝਣ ਵਾਲੀ ਕੁੜੀ ਮਿਲੇ ਨਾ, ਕਰਵਾ ਲਾਂਗੇ।
ਓਏ ਉਹ ਐਂ ਕਹਿੰਦੀ ਆ ਵੀ ਪੇਪਰ ਕਲੀਅਰ ਕਰਕੇ ਜੇ ਕਿਸੇ ਨੌਕਰੀ ਤੇ ਅੜਕਦੇ ਹੋ ਜਾਈਏ, ਵੀ ਚੱਲ ਘਰ ਦੇ ਕੰਮ ਨੇ ਯਾਰ, ਇਹ ਤਾਂ ਜਦੋਂ ਮਰਜ਼ੀ ਕਰ ਲਓ।
ਸਹੀ ਗੱਲ ਆ, ਵਧੀਆ ਜਮਾ ਵਧੀਆ।
ਹੈ ਹੋਰ ਠੀਕ ਹੈ। ਐਡਾ ਬੇਸ਼ਰਮ ਮੈਂ ਕੰਜਰ, ਐਂ ਨਹੀਂ ਕਿਹਾ ਵੀ ਆਇਆ ਚਾਹ ਪਿਆਉਣਾ, ਉਰੀ ਟਾਈਮ ਪਾਸ ਕਰੀ ਜਾਂਦਾ ਹੈ।
ਓਏ ਚਾਹ ਤਾਂ ਮੈਂ ਤੈਨੂੰ ਹੁਣ ਕਹਾਂ ਗੱਲਾਂ ਹੀ ਚ ਲੱਗ ਰਹੀ ਸੀ, ਐ ਚਾਹ ਤਾਂ ਆਪਾਂ ਪੀਵਾਂਗੇ ਹੁਣ ਚੱਲੀਏ।
ਆ ਜਾ।
ਮੈਂ ਤੇ ਸੱਜਰੇ ਤੈਨੂੰ ਐ ਥੋੜੀ ਕਹਿਣਾ ਵੀ ਮੈਂ ਚਾਹ ਨਹੀਂ ਮੈਂ ਯਾਰ ਨਾਲ ਗੁਲਾਬ ਜਾਮਣਾ ਖਵਾਉਂ। ਚੱਲ।
ਕੁੜੇ ਪ੍ਰੀਤ, ਕੀ ਬਣਿਆ ਤੇਰੇ ਉਸ ਦਾ ਰਿਜ਼ਲਟ ਰਿਜ਼ਲਟ ਦਾ?
ਹਾਂ ਮੰਮੀ, ਪਤਾ ਨਹੀਂ ਮੰਮੀ, ਮੈਨੂੰ ਤਾਂ ਆਪ ਉਸੇ ਸੋਚ ਲੱਗ ਰਹੀ ਆ। ਮਹੀਨਾ ਹੋ ਗਿਆ, ਕੁਛ ਪਤਾ ਹੀ ਨਹੀਂ ਲੱਗਿਆ। ਪੇਪਰ ਤਾਂ ਮੇਰਾ ਇੰਨਾ ਵਧੀਆ ਹੋਇਆ ਸੀਗਾ।
ਫਿਰ ਤੈਨੂੰ ਮਹੀਨੇ ਦਾ ਟਾਈਮ ਦਿੱਤਾ ਸੀ, ਠੀਕ ਹੈ, ਵੀ ਇੱਕ ਮਹੀਨਾ ਦੇਖ ਲੈ ਤੇਰਾ ਕੀ ਬਣਦਾ ਪੇਪਰ ਜੇ ਦਾ। ਨਹੀਂ ਉਦੋਂ ਬਾਅਦ ਭਾਈ ਹੁਣ ਤੂੰ ਸੋਚ ਬੱਚੇ ਬਾਰੇ।
ਮੰਮੀ, ਰਿਜ਼ਲਟ ਤਾਂ ਆ ਜਾਣ ਦੋ, ਪਤਾ ਤਾਂ ਲੱਗੇ ਵੀ ਮੈਂ ਪਾਸ ਹੋਊਂਗੀ ਜਾਂ ਫੇਲ ਹੋਊਂਗੀ।
ਉਹ ਨਹੀਂ ਆਉਂਦਾ, ਜਦੋਂ ਮਹੀਨਾ ਹੋ ਗਿਆ ਹੁਣ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਬਸ ਉਹ ਨਹੀਂ ਆਉਂਦਾ।
ਆਉਂਦਾ ਕਿਉਂ ਨਹੀਂ? ਐ ਕਿਵੇਂ ਨਹੀਂ ਆਉਂਦਾ?
ਤੈਨੂੰ ਮੈਂ ਦੱਸਾਂ, ਜੇ ਤਾਂ ਜਵਾਕ ਬਾਰੇ ਸੋਚਣਾ ਤਾਂ ਉਹ ਦੱਸ ਦੇ, ਨਹੀਂ ਭਾਈ ਇੱਥੋਂ ਭੱਗ ਜਾ ਘਰੋਂ, ਛੱਡ ਦੇ ਘਰ।
ਐ ਕਿਵੇਂ ਵਗ ਜਾ ਮੰਮੀ? ਤੁਹਾਡੇ ਲਈ ਬਹੁਤ ਸੌਖੀ ਗੱਲ ਹੈ ਇਹ ਛੱਡ ਦੇ ਘਰੋਂ। ਐ ਕਿਵੇਂ ਛੱਡਦਾ ਮੈਂ? ਵਿਆਹ ਕਰਵਾ ਕੇ ਆਈ ਹਾਂ ਇੱਥੇ ਮੈਂ।
ਫਿਰ ਸਾਡੀਆਂ ਮਰਜ਼ੀਆਂ ਤਾਂ ਚੱਲਦੀਆਂ ਨਹੀਂ, ਕੱਲੀ ਤੇਰੀ ਦੀ ਚੱਲੂਗੀ।
ਮੰਮੀ, ਹੁਣ ਇਹ ਤਾਂ ਮੇਰੀ ਜ਼ਿੰਦਗੀ ਆ, ਉਹ ਤਾਂ ਮੇਰੀ ਮਰਜ਼ੀ ਆ ਵੀ ਮੈਂ ਕਦੋਂ ਮਰਜ਼ੀ ਜਵਾਕ ਕਰਾਂ। ਇਹ ਚ ਕੀ ਧੱਕਾ ਮੈਨੂੰ ਇਹ ਦੱਸੋ।
ਅੱਛਾ, ਇਹ ਤੇਰੀ ਜ਼ਿੰਦਗੀ ਆ, ਸਾਡੀ ਨਹੀਂ ਹੈਗੀ ਜਿਹਦੀ ਨਿਉ ਜੜ ਵਧਣੀ ਆ। ਸਾਡੇ ਬਣੀ ਵੀ ਸੋਚ।
ਮੰਮੀ, ਤੁਸੀਂ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਹੋ, ਬਾਕੀ ਜ਼ਿੰਦਗੀ ਤਾਂ ਬਾਅਦ ਚ ਮੈਂ ਹੀ ਕੱਢਣੀ ਆ ਨਾ ਉਹਦੇ ਨਾਲ।
ਫਿਰ ਅਸੀਂ ਤਾਂ ਜਿਉਂਦੇ ਜੀ ਦੇਖ ਲਈਏ ਕੋਈ ਜਵਾਕ, ਅਸੀਂ ਤਾਂ ਹੱਥਾਂ 'ਚ ਕੱਢਿਆ ਲਈਏ।
ਜਵਾਕ ਵੀ ਫੇਰ ਹੀ ਸੋਹਣਾ ਲੱਗਦਾ ਜੇ ਪੱਲੇ ਕੁਛ ਹੋਵੇ, ਪੱਲੇ ਤਾਂ ਕੁਛ ਹੈ ਨਹੀਂ।
ਉਹ ਕਿਉਂ ਤੁਸੀਂ ਸਾਰਾ ਦਿਨ ਦਿਮਾਗ ਖਾ ਰੱਖਿਆ ਕੁੜੀ ਦਾ?
ਕਿਆ
ਪੜ੍ਹ ਲੈਣ ਦੇ ਨੂੰ ਮਾੜਾ ਮੋਟਾ, ਉਹਨੂੰ ਹੌਸਲਾ ਤਾਂ ਕੀ ਦੇਣਾ ਸੀ ਵੀ ਚੱਲ ਵਧੀਆ ਹੋ ਗਿਆ ਤੈਨੂੰ ਨੌਕਰੀ ਮਿਲ ਗਈ। ਉਲਟਾ ਹਜੇ ਜਵਾਕ ਜਵਾਕ ਸਾਰਾ ਦਿਨ।
ਕਿਹੜਾ ਨੌਕਰਾ ਮਿਲਿਆਗਾ?
ਲੈਟਰ ਆ ਗਿਆ ਉਹਨੂੰ।
ਕਿੱਥੇ ਆ ਗਿਆ?
ਆ ਗਿਆ ਨਾ ਆ ਗਿਆ,
ਲੁਕੋ ਕੇ ਰੱਖਿਆ ਇਹਨੇ, ਪੁੱਛੇ ਨੂੰ ਲੈਟਰ ਆ ਗਿਆ ਇਹਦਾ।
ਉਹ ਤਾਂ ਡੈਡੀ ਮੈਂ ਜਾਣ ਕੇ ਕਿਹਾ ਸੀਗਾ, ਮੰਮੀ ਨੂੰ ਪਤਾ ਲੱਗ ਗਿਆ ਵੀ ਮਿਲੀ ਨਹੀਂ ਨੌਕਰੀ।
ਚੱਲ ਕੋਈ ਨਾ, ਫਿਰ ਮਿਲ ਜੂਗੀ, ਐਤਕੀ ਨਹੀਂ ਦੂਜੀ ਵਾਰ ਮਿਲ ਜੂ, ਫਿਰ ਕੀ ਹੋ ਗਿਆ?
ਬਸ ਫਿਰ ਜਵਾਕ ਬਾਰੇ ਸੋਚੇ ਭਾਈ, ਮੈਂ ਤਾਂ ਮੇਰੇ ਜਿਉਂਦੇ ਜਵਾਕ ਪਾਲਣੇ।
ਹਜੇ ਰਿਜ਼ਲਟ ਹੀ ਨਹੀਂ ਆਇਆ, ਹਜੇ ਪਤਾ ਹੀ ਨਹੀਂ ਲੱਗਿਆ ਵੀ ਮੈਨੂੰ ਮਿਲੀ ਹੈ ਜਾਂ ਨਹੀਂ ਮਿਲੀ।
ਜਦੋਂ ਮਹੀਨਾ ਹੋ ਗਿਆ, ਮਹੀਨੇ ਦਾ ਟਾਈਮ ਦਿੱਤਾ ਸੀ, ਹੁਣ ਨਹੀਂ ਆਇਆ, ਫੇਰ ਕਦੋਂ ਆਊਗਾ?
ਮੰਮੀ ਤਾਂ ਮਾੜੀ ਮਾੜੀ ਗੱਲ ਤੇ ਨਾ ਲੜਾਈ ਵਾਲੀਆਂ ਗੱਲਾਂ ਕਰਦੇ, ਮੈਨੂੰ ਕਹਿੰਦੇ ਘਰ ਛੱਡ ਕੇ ਵਗ ਜਾ।
ਤੂੰ ਵਗ ਜਾ, ਨਹੀਂ ਅਸੀਂ ਸੌਖੇ ਹੋ ਜਾਂਗੇ।
ਆਹੋ ਭਾਈ,
ਹਾਂ, ਵਗ ਜਾ ਘਰ ਛੱਡ ਕੇ।
ਮੈਂ
ਉਹ ਸਮਝਾ ਲਿਆ ਕਰ ਇਹਨੂੰ, ਇਹ ਸਾਰਾ ਦਿਨ ਗੁੱਤ ਪਿੱਛੇ ਮੱਤ ਹੈ ਇਹਦੀ।
ਕੀ ਹੋ ਗਿਆ ਹੁਣ, ਕਿਉਂ ਝੱਜੂ ਪਾ ਰੱਖਿਆ ਹੈ?
ਤੇਰਾ ਪਿਓ ਕਹਿੰਦਾ ਨਾ ਇਹਦੀ ਗੁੱਤ ਪਿੱਛੇ ਮੱਤ ਆ, ਮੇਰੇ ਤਾਂ ਗੁੱਤ ਵਾਲੀ ਮੱਤ ਵੀ ਕਦੇ ਚੱਲ ਜਾਂਦੀ ਐ, ਜਿਆਦੇ ਬੋਲਦਾਗਾ। ਮੈਂ ਤਾਂ ਭਾਈ ਝੱਜੂ ਪਾਉਂਗੀ, ਜਾਂ ਤਾਂ ਬੱਚੇ ਬਾਰੇ ਸੋਚੋ ਤੇ ਨਹੀਂ ਇਹਨੂੰ ਤਲਾਕ ਦੇ ਦੇ, ਗੱਲ ਖਤਮ ਹੈ।
ਉਹ ਮਾਂ ਇੱਕੇ ਗੱਲ ਨੂੰ ਵਾਰੀ ਵਾਰੀ ਗੇੜਾ ਦੇਈ ਜਾਨੀ ਹੈ, ਦੇਈ ਜਾਨੀ ਹੈ, ਦੇਈ ਜਾਨੀ ਹੈ, ਉਹਦਾ ਕੋਈ ਫਾਇਦਾ ਹੈ? ਹੈਂ?
ਫਿਰ ਕਿਸੇ ਦਾ ਜਵਾਕ ਲੈ ਲਓ ਗੋਦ।
ਕਿਉਂ ਲੈ ਲੋ ਤੇਰਾ?
ਉਹ ਯਾਰ ਕਿਉਂ ਲੈ ਲੋ ਕਿਸੇ ਦਾ ਗੋਦ, ਹਲੇ ਇਹਦੇ ਪੇਪਰ ਦਾ ਰਿਜ਼ਲਟ ਤਾਂ ਆ ਜਾਣ ਦੇ, ਉਦੋਂ ਬਾਅਦ ਦੇਖ ਲਾਂਗੇ।
ਮੈਨੂੰ ਤਾਂ ਜਵਾਕ ਬਿਨਾਂ ਸਰਦਾ ਨਹੀਂ, ਦੇਖੀ ਜਾਊ ਜੇ ਵੱਡਾ ਹੋਇਆ ਇੱਥੇ ਰਹੂ ਕਿ ਤੁਹਾਡੇ ਲੱਤਾਂ ਮਾਰੂ।
ਸਵਾ ਮਹੀਨਾ ਹੋ ਗਿਆ ਆਹੀ ਝੱਜੂ ਪੈਂਦੇ ਨੂੰ, ਹੁਣ ਇਹਦੇ ਪੇਪਰ ਦਾ ਰਿਜ਼ਲਟ ਆ ਜਾਣ ਦੇ, ਉਦੋਂ ਬਾਅਦ ਕੋਈ ਗੱਲ ਨਹੀਂ।
ਆਹੋ ਉਹ ਨਹੀਂ ਆਉਂਦਾ।
ਉਹ ਕਲੇਸ਼ ਦਾ ਮੂੰਹ ਕਾਲਾ ਹੁੰਦਾ, ਮੂੰਹ ਚੱਜ ਦਾ ਨਹੀਂ, ਗੱਲ ਚੱਜ ਦੀ ਕਰ ਲਿਆ ਕਰ। ਆਉਂਦਾ ਕਿਉਂ ਨਹੀਂ ਆਊਗਾ?
ਕਹੀ ਤਾਂ ਜਾਂਦੀ ਆ।
ਆਹੇ ਰਿਜ਼ਲਟ ਆਊਗਾ।
ਕਿਉਂ ਆਊ ਪੁੱਤ, ਤੂੰ ਆਪਦੇ ਮਨ ਤੇ ਨਾ ਲਾ, ਆਪੇ ਮਿਲੂ ਨੌਕਰੀ, ਸਾਰਾ ਕੁਝ ਹੋਊਗਾ।
ਚੰਗਾ ਤੁਸੀਂ ਨੌਕਰੀ ਲਵਾ ਦਿਓ ਇਹਨੂੰ, ਨੌਕਰੀ ਲਵਾ ਦੇ, ਇਸੇ ਨੂੰ ਦੇਖੀ ਚੱਲ, ਜਵਾਕ ਨਹੀਂ ਹੁੰਦਾ।
ਬਾਕੀ ਗੱਲਾਂ ਤਾਂ ਠੀਕ ਨੇ ਡੈਡੀ, ਮੇਰੀ ਗੱਲ ਸੁਣੋ ਤੁਸੀਂ। ਬਾਕੀ ਤਾਂ ਚੱਲ ਜਿਹੜਾ ਮੈਨੂੰ ਕਹਿੰਦੀ ਹੈ ਬੱਚੇ ਖਾਤਰ, ਚੱਲ ਕੋਈ ਗੱਲ ਨਹੀਂ, ਹੱਕ ਬਣਦਾ ਇਹਨਾਂ ਦਾ, ਪਰ ਮੈਨੂੰ 2 ਦਿਨਾਂ ਬਾਅਦ ਕਹਿ ਦਿੰਦੇ ਘਰੋਂ ਨਿਕਲ ਜਾ, ਘਰੋਂ ਨਿਕਲ ਜਾ। ਇਹ ਕਿਹੜੀ ਗੱਲ ਹੋਈ?
ਕਿਉਂ ਬਈ, ਕਿਉਂ ਨਿਕਲ ਜੇ, ਕਿਉਂ ਨਿਕਲ ਜੇ ਘਰੋਂ?
ਜਦੋਂ ਮੈਨੂੰ ਜਵਾਬ ਸਵਾਲ ਹੀ ਨਹੀਂ ਦਿੰਦੀ
ਵਿਆਹ ਕੇ ਲਿਆਂਦੀ ਐ ਮੈਂ, ਐਂ ਤਾਂ ਨਹੀਂ ਜਾਂਦੀ ਘਰੋਂ ਜਿਵੇਂ ਮਾਂ ਤੂੰ ਭੇਜਦੀ ਐ ਇਹਨੂੰ।
ਫਿਰ ਤੂੰ ਇਹਨੂੰ ਬਾਹਰ ਲੈ ਕੇ ਨਿਕਲ ਜਾ।
ਕਿਉਂ ਨਿਕਲ ਜਾ ਬਾਹਰ ਲੈ ਕੇ, ਉਰੀ ਰਹਾਂਗੇ।
ਤੂੰ ਹੀ ਨਾ ਨਿਕਲ ਜੇ।
ਹਾਂ
ਦੇਖੀ ਏਕਾ ਕੀਤਾਗਾ,
ਏਕਾ ਕੀਤਾਗਾ।
ਮੈਨੂੰ ਰੋਜ਼ ਤਾਨੇ ਮਾਰਦੇ ਆ ਲੋਕ, ਕਦੇ ਕੋਈ ਕਦੇ ਕੋਈ।
ਲੋਕਾਂ ਦੀ ਹਾਂ
ਲੋਕ ਤਾਂ ਕਹਿੰਦੇ ਖੂਹ ਸਾਲ ਮਾਰ ਮਾਰ ਫਿਰ ਜਾ ਕੇ।
ਹਾਂ ਸ਼ਰਮ ਆਉਂਦੀ ਐ,
ਲੋਕਾਂ ਤੋਂ ਲਿਆਓ ਫਿਰ ਜਵਾਕ ਤੁਸੀਂ।
ਹਾਂ, ਆਉਂਦੀ ਆ ਸ਼ਰਮ ਨੂੰ।
ਅਗਲਿਆਂ ਦੇ ਲਾਰ ਲੱਗੀ ਪਈ ਐ ਜਵਾਕਾਂ ਦੀ।
ਪਹਿਲਾਂ ਤਾਂ ਜਿਹੜੇ ਲੋਕ ਕਹਿੰਦੇ ਨੇ ਨਾ ਮੇਰੇ ਸਾਹਮਣੇ ਲਿਆ, ਮੈਂ ਕੱਟਾਂ ਕੁੱਟਾਂ ਬੂਥੜ ਉਹਨਾਂ ਦਾ।
ਤੁਹਾਡੇ ਸਾਹਮਣੇ ਕਿਉਂ ਕਹਿਣਗੇ, ਅਗਲੇ ਮੇਰੇ ਨਾਲ ਦੁੱਖ ਸੁੱਖ
ਹਾਂ
ਫਿਰ
ਕਰਦੇ ਨੇ,
ਹਾਂ, ਤੇਰੇ ਨਾਲ ਦੁੱਖ, ਹਾਂ ਤੇਰੇ ਨਾਲ।
ਤੁਹਾਡੇ ਨਾਲ ਹੀ ਕਿਉਂ ਕਰਦੇ ਨੇ, ਹੋਰਾਂ ਨਾਲ ਕਿਉਂ ਨਹੀਂ ਕਰਦੇ ਉਹ?
ਹਾਂ
ਪਤਾ ਵਾ ਵੀ ਸੁਣਦੀ ਆ ਇਹ, ਪਤਾ ਸੁਣਦੀ ਆ।
ਮੈਂ ਸੁਣਦੀ ਆ ਉਹਨਾਂ ਦੀ। ਹਾਂ ਹਾਂ ਤੂੰ ਸੁਣਦੇ ਨਹੀਂ ਕਿਸੇ ਦੀ, ਗੌਲਦੇ ਨਹੀਂ ਗੱਲ।
ਹਾਂ,
ਉਹੀ ਇੱਕ ਜੱਸੀ ਬਸ ਜਿਹਦੀ ਉਂਗਲਾਂ ਤੇ ਚੜੀ ਰਹਿੰਦੀ ਹੈ 24 ਘੰਟੇ।
ਹਾਂ
ਕਦੇ ਉਹ ਬਥਾੜ ਕਟਾਉਣ ਵਾਲੇ ਜਿੱਦੇ ਕੁੱਟਤਾ ਨਾ, ਉਹਦੇ ਆਜੂ ਲੋਟਾ।
ਮੂੰਹ ਚੱਕ ਕੇ ਗੱਲ ਤਾਂ ਕਹਿਦੀ, ਹੱਥ ਲਾ ਕੇ ਤਾਂ ਦੇਖ, ਅਗਲਾ ਵਿਚਾਲਾ ਪਾੜ ਦਊ।
ਲੈ ਐਂ ਕਿਵੇਂ, ਐਂ ਕਿੰਨੇ ਕੁ ਤੋਂ ਉਹ ਕਿੰਨੇ ਕੁ ਨੂੰ ਕੁੱਟਣਗੇ ਉਹ, ਛਿੱਤਰੇ ਖਾਊਗੀ ਉਹ ਇੱਕ ਨਾ ਇੱਕ ਦਿਨ। ਲਾਡੀ ਦੀ ਮਾਂ ਕੋਲੇ ਬਾਗੀ ਹੁਣੀ ਲੁੱਤੀਆਂ ਲਾ ਕੇ ਦੋਨਾਂ ਨੂੰ ਲੜਾਇਆ ਆਇਆ ਕਰੇ। ਫਿਰ ਲਾਡੀ ਨੇ ਖੌਂਸਲੇ ਲਾ ਕੇ ਘਰੋਂ ਕੱਢੀ ਆ, ਫਿਰ ਲੋਟ ਆਈ ਆ, ਉਹ ਟਿਕਦੀ ਸੀ।
ਬੇ ਬੱਸ ਕਰ, ਅਗਲੀ ਮਾਰ ਕੇ ਆਈ ਐ ਖੌਂਸੜੇ। ਗੱਲ ਸੁਣ ਮੇਰੀ, ਕਿਸੇ ਤੋਂ ਖਾ ਲਿਆ ਉਹਨੇ ਖੌਂਸੜੇ, ਕਿਸੇ ਦੇ ਮਾਰ ਤੇ। ਸਿੱਧਾ ਹੋ ਕੇ ਨਾ ਇਹਨੂੰ ਦਵਾਈ ਦਵਾ ਦੇ, ਮੈਨੂੰ ਜਵਾਕ ਚਾਹੀਦਾਗਾ। ਅਗਲੀ ਨੇ ਆਉਣ ਸਾਰ ਜਵਾਕ ਜੰਮਤਾ, ਐਡਾ ਹੋਇਆ ਫਿਰਦਾ।
ਉਹ ਫਿਰ ਜੇ ਐਡਾ ਹੋਇਆ ਫਿਰ ਤਾਂ ਫਿਰ ਸਾਡੇ ਗਲ 'ਚ ਗੁੱਠਾ ਦੇਣਾ।
ਉਹਦੇ ਪਿੱਛੇ ਨਾ ਲੱਗ, ਤੈਨੂੰ ਮੈਂ ਦੱਸਾਂ ਗੱਲ।
ਨਾਲੇ ਸਿਹਤ ਦੇਖ ਲੈ ਕਿੱਡੀ ਸੋਹਣੀ ਆ, ਭਾਵੇਂ ਅੱਜ ਵਿਆਹ ਕਰ ਦੋ ਉਹਦਾ।
ਹਾਂ, ਇਹ ਤਾਂ ਉਹਦੀ ਗਾਹਾਂ ਸਿਉਂ ਖਾਦੀ ਲੱਕੜ ਵਾਂਗੂ ਫਲਦੀ ਫਿਰਦੀ ਆ ਉਹ।
ਇਹ ਤਾਂ ਵਿਆਹ ਹੀ ਕਰਦੀ ਫਿਰਦੀ ਹੈ ਮੇਰੇ ਵਾਲੀ ਮਾਂ ਤਾਂ, ਵੀ ਮੇਰੇ ਵਾਲੀ ਮਾਂ ਦੇ ਹੋਲੇ ਤੱਕ ਹੋਰ ਕੋਈ ਕੰਮ ਨਹੀਂ ਹੈਗਾ।
ਆਹੋ
ਕਦੇ ਮੇਰਾ ਵਿਆਹ ਕਰਤਾ, ਕਦੇ ਉਹਦਾ ਕਰਤਾ, ਕਦੇ ਹੋਰ ਕਰਤਾ, ਤੈਨੂੰ ਵਿਆਹਾਂ ਦੀ ਚਾਅ ਰਹਿੰਦਾ।
ਆਹੋ, ਮੈਨੂੰ ਤਾਂ ਚਾਅ ਰਹਿੰਦਾ। ਜਿਹੜੀ ਗੱਲ ਹੈ ਨਾ ਉਸ ਮੁੱਦੇ ਤੇ ਆਓ, ਗੱਲ ਖਤਮ ਹੈ।
ਮਾਂ ਮੇਰੀ ਗੱਲ ਸੁਣ ਲੈ, 100 ਹੱਥ ਰੱਸਾ ਸਿਰੇ ਤੇ ਗੰਢ, ਠੀਕ ਹੈ? ਜਿੰਨਾ ਚਿਰ ਪ੍ਰੀਤ ਦਾ ਰਿਜ਼ਲਟ ਨਹੀਂ ਆਉਂਦਾ ਉਹਨਾਂ ਟਾਈਮ ਕੋਈ ਐਕਸ਼ਨ ਨਹੀਂ ਲੈਂਦੇ, ਨਾ ਇਹ ਜਾਵੇ ਘਰੋਂ ਬਾਹਰ। ਨਾਲੇ ਤੂੰ ਤੀਜੇ ਦਿਨ ਕਹਿ ਦਿੰਦੀ ਹੈ ਕੀ ਗੱਲ ਬਈ, ਘਰੋਂ ਬਾਹਰ ਵਗ ਜਾ, ਘਰੋਂ ਬਾਹਰ ਵਗ ਜਾ।
ਇਹਨੂੰ ਦਵਾਈ ਬੂਟੀ ਦਾ ਫੂਕ ਦੇ, ਉਹ ਤਾਂ ਲਿਆ ਦੇ।
ਦਵਾਈ ਬੂਟੀ ਨੀ, ਜਦੋਂ ਕਮੀ ਨਹੀਂ ਕੋਈ ਸਾਡੇ 'ਚ।
ਲਿਆ ਕੇ
ਕਾਹਦੀ ਲਿਆ ਦੇ ਦਵਾਈ? ਤੇਰਾ ਦਿਮਾਗ ਆ ਲਿਆ ਦਵਾਈ ਤਾਂ ਤੈਨੂੰ ਦਵਾਉਣ ਵਾਲੀ ਆ।
ਇਹਨੂੰ ਲੈ ਜਾ ਬਾਪੂ ਧਨੌਲੇ, ਇਹ ਆਊਗੀ ਲੋਟ ਉੱਥੋਂ। ਨਹੀਂ ਮਾਂ, ਮੇਰੀ ਗੱਲ ਸੁਣ ਲੈ, ਇੱਕ ਦਿਨ ਇੱਥੇ ਝੱਜੂ ਪਊਗਾ। ਨਹੀਂ ਬਾਈ, ਆਪਦਾ ਅੱਡ ਹੋ ਜਾ, ਨਹੀਂ ਸਾਨੂੰ ਕਰਦੀ।
ਮੇਰੇ ਨਾਲ ਭੇਜੋ ਇੱਕ ਦਿਨ ਡਾਕਟਰਨੀ ਕੋਲੇ, ਫਿਰ ਪਤਾ ਲੱਗੂਗਾ ਮੈਨੂੰ।
ਲੈ ਤੇਰੇ ਨਾਲ ਭੇਜ ਦੇ ਤੂੰ ਖਬਰੇ ਕਿੱਥੇ।
ਪਰਾਂ ਹੋ ਜਾ, ਮਾਰੀ ਚੱਲੋ ਮੱਥਾ ਤੁਸੀਂ।
ਹਾਂ ਆ ਦਮ ਦੋ ਮੱਥਾ ਨਾਲੇ ਹੋਰ ਆ। ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਇਹਨੂੰ ਉਹ ਕੌਣ ਕਰਦਾ ਹੈ?
ਗੱਲਾਂ ਕਿਹੋ ਜਿਹੀਆਂ ਕਰਦੀ ਆ ਯਾਰ, ਪਊਏ ਏਡੀ ਹੈਗੀ ਆ ਕਿ ਗੱਲਾਂ ਪਤਾ ਨਹੀਂ ਕਿੱਡੀਆਂ ਕਿੱਡੀਆਂ ਲਿਆ ਕੇ ਕਰਦੀ ਆ ਇਹ।
ਤੂੰ ਪਤਾ ਨਹੀਂ ਬਾਪੂ ਕਿਵੇਂ ਕੱਟ ਲਈ ਇਹਦੇ ਨਾਲ, ਸੜੇ ਖਾਣ ਨਾਲ।
ਉਹ ਆਈ ਕੱਟੀ ਆ ਕੁੱਤ ਕਲੇਸ਼ ਚ ਹੀ, ਹੋਰ ਕੱਟ ਲਈ ਮੈਂ ਕਹਾਂ ਇੱਥੇ।
ਸੌਂ ਲੱਗੇ ਯਾਰ, ਮਨ ਖਰਾਬ ਹੋ ਜਾਂਦਾ।
ਲਹੂ ਪੀ ਲਿਆ।
ਸਵਾ ਮਹੀਨਾ ਹੋ ਗਿਆ, ਡੇਢ। ਇਹਨੇ ਕੋਈ ਉਹ ਹੈ ਰਹਿੰਦਾ ਖੁੰਦਾ, ਉਹ ਜੱਸੀ ਨੂੰ ਆਉਣ ਤੇ ਮੈਂ ਲਾਉਂ ਉਹਦੇ ਖੌਂਸੜੇ। ਹੈ ਨਹੀਂ ਹੋਰ ਕੋਈ ਕੰਮ ਨਹੀਂ, ਆਪਦੇ ਵਾਲੀਆਂ ਸਮਝਦੇ ਨਹੀਂ, ਆਪਦੇ ਵਾਲੀਆਂ ਲਾਤਾਂ।
ਉਹਨੂੰ ਕਹੇ ਯਾਰ, ਉਹ ਕੀ ਆ ਉਹਦਾ ਨਾਂ, ਕਾਲਾ ਕਿ ਕੀ ਹੈਗਾ ਉਹਦੇ ਘਰ ਵਾਲੇ ਦਾ, ਕੱਚਾ ਜਾਂ ਪਤਾ ਨਹੀਂ ਕੀ ਨਾਲ, ਉਹਨੂੰ ਕਹਿ ਕੇ ਵੀ ਸਾਡੇ ਘਰੇ ਨਾ ਆਇਆ ਕਰੇ ਭਾਈ ਇਹ ਬਸ।
ਹਾਂ ਆਹੋ, ਓਏ ਉਹਦੀ ਸੁਣਦੀ ਆ? ਮਤਲਬ ਜਵਾਕ ਤਾਂ ਇਹਦੇ ਲੋਕਾਂ ਦੇ ਪਰਦੇ ਵਿੱਚ ਤੜਕੀ ਖਵਾ ਕੇ ਰੋਟੀਆਂ ਭੇਜ ਦਿੰਦੀ ਆ, ਕਦੇ ਕਿਸੇ ਦੇ ਹੱਥ ਨੇ ਭਾਲਦੀ ਆ ਵੀ ਕਿਹੜਾ ਕਿਹਦੇ ਆ। ਸ਼ਰਮ ਤਾਂ ਆਉਂਦੀ ਨਹੀਂ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਲੋਕਾਂ ਨੂੰ ਕੀ ਹੈ ਵੀ ਆਹੋ ਵੀ
ਮਿਲਦਾ ਕੀ ਹੈ ਭਲਾ?
ਉਹ ਲੋਕਾਂ ਨੂੰ ਐ ਇਹ ਨਾ, ਇਹ ਵਿਹੜੇ 'ਚ ਪ੍ਰੀਤ ਦੋਏ ਜਣੀਆਂ ਨੇ, ਇੱਕ ਆਪਣੇ ਵਾਲੀ ਮਾਂ ਤੇ ਇੱਕ ਉਹ ਜੱਸੀ।
ਬੰਦਾ ਕੁਛ ਮਰਜ਼ੀ ਕਰੇ।
ਇਹਨਾਂ ਦੀ ਹੋਰ ਕਿਸੇ ਨਾਲ ਤਾਂ ਬਣਦੀ ਨਹੀਂ, ਆਪਸ 'ਚ ਬਸ ਕਦੇ ਉਹਦੀਆਂ ਕਰ ਲੀਆਂ, ਕਦੇ ਉਹਦੀਆਂ ਕਰ ਲੀਆਂ, ਬਸ ਆਹੀ ਕੰਮ ਹੈ ਇਹਨਾਂ ਕੋਲੇ, ਹੋਰ ਤਾਂ ਕੋਈ ਇਹਨਾਂ ਨੂੰ ਮੂੰਹ ਨਹੀਂ ਲਾਉਂਦਾ।
ਗੱਲ ਤਾਂ ਉਹੀ ਹੈ ਯਾਰ ਵੀ ਕੰਮ ਕਰ ਲਓ ਕੋਈ, ਤੁਸੀਂ ਦੱਸ ਸਾਰਾ ਦਿਨ ਇਸੇ ਕੰਮ ਤੇ ਰਹਿਣੀ ਹੋ, ਚੰਗੀ ਗੱਲ ਆ ਕੋਈ ਇਹ?
ਉਹ ਮੈਂ ਐਂ ਕਹਿੰਦਾ ਸੀ ਬਾਪੂ, ਉਹ ਕੰਪਿਊਟਰ ਕਰਾਏ ਵਾਲਿਆਂ ਦੇ ਪੈਸੇ ਦੇ ਆਉਂਦੇ ਯਾਰ, ਲੈ ਆਉਂਦਾ ਤੂੰ ਉੱਥੋਂ ਆੜ੍ਹਤੀਏ ਤੋਂ ਫੜ ਲਿਆਉਂਦਾ।
ਕਿੰਨੇ ਆ ਪਏ ਆ 12-13 ਹਜ਼ਾਰ ਰੁਪਇਆ ਤਾਂ, ਹੋਰ ਕਿੰਨੇ ਕੁ ਹੋਊ ਉਹਨਾਂ ਦਾ, ਦੇ ਦੇ ਇੱਥੇ ਚੱਲ।
12-13 ਹਜ਼ਾਰ ਰੁਪਈਆ ਨਹੀਂ, ਉਹਨਾਂ ਦਾ 2700 ਰੁਪਈਆ ਬਣਦਾ। ਉਹ ਕਹਿੰਦੀ ਵੀ ਊਂ ਤਾਂ ਲੱਗੇ ਨੇ ਉਹ 3 ਘੰਟੇ, 20,000 ਰੁਪਈਏ ਦੇ ਹਿਸਾਬ ਨੂੰ ਵੀ 3000 ਰੁਪਈਆ ਬਣਦਾ।
ਅੱਛਾ,
ਉਹ ਕਹਿੰਦੇ ਕੋਈ ਗੱਲ ਨਹੀਂ ਵੀ 300 ਛੱਡ ਦਾਂਗੇ।
ਫਿਰ ਲੈ ਜਾ, ਉੱਥੇ ਪਏ ਆ, ਦੇ ਆ ਜਾ ਕੇ ਨਿਬੇੜਿਆ ਕੰਮ।
ਚੱਲ ਕੋਈ ਨਾ, ਤੂੰ ਨਾ ਐਵੇਂ ਦਿਲ ਤੇ ਲਾਇਆ ਕਰ, ਤੂੰ ਬੇਬੇ ਦੀਆਂ ਗੱਲਾਂ ਨੂੰ ਤਾਹਾਂ ਦੀ ਟਪਾਇਆ ਕਰ, ਕੋਈ ਚੱਕਰ ਨਹੀਂ।
ਹੋਰ ਪੁੱਤ ਐਵੇਂ ਨਾ ਤੂੰ ਉਹ ਕਰਿਆ ਕਰ, ਬਾਪ ਦਾ ਖਾ ਪੀ ਵਧੀਆ, ਪੜ੍ਹਾਈ ਕਰ, ਕੋਈ ਨਹੀਂ ਮਾਰੀ ਜਾਂਦੇ ਭਗਾਈ ਨੂੰ, ਚੰਗਾ।
ਕੁੜੇ ਜੱਸੀ, ਮੈਂ ਤਾਂ ਤੇਰੇ ਕੋਲ ਤਾਂ ਆਈ ਸੀ।
ਹਾਂ ਚਾਚੀ। ਹਾਂ,
ਮੈਂ ਆਖਿਆ ਕੋਈ ਦੱਸ ਦੇ, ਕੋਈ ਸਿਆਣਾ ਸੱਪਾ ਹੀ ਦੱਸ ਦੇ, ਕੋਈ ਬਾਬਾ ਜਿਹਦੇ ਪੈਰੀਂ ਸਾਡੇ ਹੋ ਜੇ ਕੋਈ ਜਵਾਕ।
ਕਿਉਂ? ਨਾਲੇ ਤਾਂ ਕਹਿੰਦੀ ਉਹ ਕਰਦੇ ਨਹੀਂ ਹੈਗੇ ਹਲੇ, ਫਿਰ ਹੁਣ ਕਿਵੇਂ ਹੋ ਜੂ?
ਨੀ ਕੀ ਓਹੋ, ਕੀ ਪਤਾ ਬਸ਼ਰਮੀ ਦੀ ਮਾਰੀ ਕਹਿੰਦੀ ਹੋਵੇ।
ਤੈਨੂੰ ਪਤਾ ਪੱਕਾ ਵੀ ਹੁੰਦਾ ਨਹੀਂ।
ਹਾਂ, ਮੈਨੂੰ ਪੱਕਾ ਪਤਾਗਾ।
ਫਿਰ ਚੰਗੇ ਡਾਕਟਰ ਤੋਂ ਦਵਾਈ ਦਵਾ ਦੋ, ਸਿਆਣੇ ਕੀ ਕਰਨਗੇ?
ਨਹੀਂ ਕਹਿੰਦੇ ਹੁੰਦੇ ਆ ਜੇ ਕੋਈ ਬਾਬਾ ਹੋਵੇ ਤਕੜਾ, ਉਹਦੇ ਬਚਨਾਂ ਨਾਲ ਹੁੰਦਾ ਵੀ ਮੁੰਡਾ ਹੀ ਆ।
ਨਹੀਂ ਕਿਧਰੇ ਨਹੀਂ ਹੁੰਦੇ ਚਾਚੀ, ਵਹਿਮ ਨੇ ਸਾਰੇ।
ਫਿਰ ਕਿਹੜੇ ਡਾਕਟਰ ਨੇ ਤੇਰੇ?
ਇੱਥੋਂ ਦਵਾ ਦੋ, ਬਰੇਟੇ ਵੈਦ ਦਾ ਦੇਸੀ, ਦੇਖ ਕੈਂਚੀ ਦੀ ਦੁਕਾਨ ਹੈ ਉਹਦੀ ਬਰੇਟੇ ਉਹ।
ਅੱਛਾ ਅੱਛਾ,
ਹਾਂ, ਮੈਂ ਵੀ ਖਾਧੀ ਸੀ, ਮੇਰੇ ਵੀ ਤਾਂ ਹੀ ਹੋਇਆ ਸੀ।
ਤਸੱਲੀ ਨਾਲ ਦਿੰਦਾ ਦਵਾਈ?
ਨਹੀਂ ਹੋਰ ਆ, ਵਧੀਆ ਦਵਾਈ ਦਿੰਦਾ, ਖਵਾ ਕੇ ਦੇਖ ਲਓ ਕੇਰਾ ਇੱਕ ਵਾਰ।
ਨਹੀਂ ਭੈਣੇ, ਮੈਂ ਤਾਂ ਰੋਜ਼ ਕਿਹਨੇ ਪਾਉਂਦੀ ਆ, ਰੋਜ਼ ਪਾਉਂਦੀ ਆ, ਮੇਰੀ ਤਾਂ ਇੱਕ ਨਹੀਂ ਚੱਲਦੀ। ਸੱਚੀ ਗੱਲ ਆ ਕਿ ਮੈਂ ਤਾਂ ਜਮਾਂ।
ਫਿਰ ਉਹ ਤਾਂ ਜੇ ਆਪ ਜਾਊਗੀ ਫੇਰ ਦਊਗਾ ਭਈ, ਐਂ ਤੈਨੂੰ ਨਹੀਂ ਦਿੰਦਾ ਹੈਗਾ ਉਹ, ਜੇ ਆਪ ਜਾਊਗੀ ਉਹ ਤਾਂ ਐ।
ਹੋਰ ਸੁਣ ਲੈ, ਸਾਡੇ ਘਰ ਦੇ ਤਾਂ ਕਹਿੰਦੇ ਤੂੰ ਤੇ ਜੱਸੀ ਤਾਂ ਇੱਕੋ ਜਿਹੀਆਂ ਹੋ ਗਈਆਂ। ਜੱਸੀ, ਹਾਂ, ਜੱਸੀ ਚੁਗਲੀਆਂ ਲਾਉਂਦੀ ਐ।
ਮੈਨੂੰ ਬੋਲੇ ਨਾ, ਮੈਂ ਕੀ ਖਾਨੀ ਉਹਨਾਂ ਦਾ? ਨਾ ਚਾਚੀ ਤੂੰ ਦੱਸ, ਮੈਂ ਤੇਰੇ ਕੋਲ ਕਿੰਨੀਆਂ ਕੁ ਚੁਗਲੀਆਂ ਕਰਦੀ ਆ? ਮੈਂ ਤਾਂ ਐਂ ਕਹਿੰਦੀ ਵੀ ਜਵਾਕ ਹੋ ਜਾਊਗਾ, ਚੱਲ ਘਰ ਭਰ ਜਾਊਗਾ ਭਾਈ।
ਹਾਂ, ਤੂੰ ਤਾਂ ਫਾਇਦੇ ਦੀ ਗੱਲ ਹੀ ਕਹਿਨੀ ਐ, ਪਰ ਉਹ ਨਹੀਂ ਨਾ ਮੰਨਦੇ।
ਹਾਂ, ਨਾ ਮੈਂ ਚੁਗਲੀ ਲਾਉਣੀ ਆ? ਹਾਂ,
ਉਦੋਂ ਚੰਦਰਾ ਤੇਰਾ ਚਾਚਾ ਗਾ, ਉਹ ਸੌ ਸੌ ਕੁਛ ਬੋਲਦਾ ਗਾ।
ਦੇਖ ਲਓ, ਉਹ ਵੀ ਬੋਲਦਾ ਹੈ ਮੈਨੂੰ। ਨਹੀਂ, ਦੇਖਣ ਚ ਕਿੰਨਾ ਭੋਲਾ ਜਿਹਾ ਲੱਗਦਾ ਹੈ।
ਲੈ ਹੋਰ ਭੋਲਾ ਉਹੀ ਆ ਭੋਲਾ ਦੇਖਣ ਨੂੰ।
ਹਾਂ, ਮੈਂ ਤਾਂ ਬੁਲਾਉਂਦੀ ਨਹੀਂ ਹੋਣਾ ਇਹੋ ਜਿਹੀ ਨੂੰ ਫਿਰ।
ਹਾਂ
ਨਾ ਮੈਂ ਤਾਂ ਤਾਂ ਕਹਿੰਦੀ ਆ ਵੀ ਤੁਹਾਡਾ ਘਰ ਭਰ ਜਾਊਗਾ, ਖੁਸ਼ੀਆਂ ਆ ਜਾਣਗੀਆਂ ਭਾਈ।
ਨਹੀਂ ਹੋਰ ਜੱਸੀ ਪੁੱਤ, ਮੈਂ ਤਾਂ ਇਹੀ ਕਹਿੰਦੀ ਆ, ਕਈ ਮਹੀਨੇ ਹੋ ਗਏ ਹੁਣ ਵਿਆਹ ਨੂੰ, ਹਰ ਇੱਕ ਪੁੱਛਦੀ ਆ ਕੁੜੇ ਕੋਈ ਹੈਗਾ ਬਹੂ ਨੂੰ ਕੁਛ ਨਿੱਕਾ ਨਿਆਣਾ। ਮੈਂ ਕਹਿ ਦਿੰਦੀ ਆ ਨਾ ਭਾਈ ਹਜੇ ਤਾਂ ਉਹਨਾਂ ਦੀ ਖੇਡਣ ਦੀ ਉਮਰ ਹੈ। ਹੋਰ ਕੀ ਕਰਾਂ, ਬਸ਼ਰਮ ਹੋ ਜਾਂਦੀ ਆ।
ਲੈ ਆਹੋ, ਬਸ਼ਰਮੀ ਤਾਂ ਹੁਣ ਆਊਗੀ ਚਾਚੀ, 7 ਮਹੀਨੇ ਹੋ ਗਏ ਵਿਆਹ ਨੂੰ, ਕਿਹੜਾ ਥੋੜਾ ਟਾਈਮ ਹੋਇਆਗਾ।
ਕਹਿੰਦੇ ਹੁੰਦੇ ਆ ਨਾ, ਕਹਿੰਦੇ ਕਮਾਈ ਤਾਂ ਆਪ ਨੇ ਖਾਣਾ, ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇਗੀਆਂ।
ਹੋਰ ਲੋਕ ਤਾਂ ਗੱਲਾਂ ਕਰਦੇ ਨੇ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ ਭਈ ਜਵਾਕ ਆ ਜਾਊਗਾ ਚੱਲ।
ਮੈਂ ਹਾਂ
ਉਹ ਫਿਰ ਮੇਰੀਆਂ ਚੁਗਲੀਆਂ ਮੰਨਦੇ ਨੇ, ਦੇਖ ਮੈਨੂੰ ਉਲਟਾ ਸਿੱਧਾ ਬੋਲਦੇ ਨੇ। ਉਹਨਾਂ ਨੂੰ ਕੀ ਪਤਾ ਭਈ ਸਾਡੇ ਭਲੇ ਵਾਸਤੇ ਕਹਿੰਦੀ ਐ।
ਲੈ ਮੇਰੇ ਵਾਲਾ ਮੁੰਡਾ ਜਾ ਉਦੋਂ ਬੋਲਦਾ, ਤੇਰਾ ਚਾਚਾ ਉਦੋਂ ਬੋਲਦਾ।
ਹਾਂ,
ਸੱਚੀ ਗੱਲ ਹੈ, ਮੈਂ ਤਾਂ ਸੱਚੀ ਤਪਾ ਰੱਖਣੀ।
ਮੈਂ ਤਾਂ ਫਿਰ ਤੁਹਾਡੇ ਘਰੇ ਆਉਂਦੀ ਨਹੀਂ ਚਾਚੀ, ਦੇਖ ਜੇ ਐਂ ਜੇ ਬੋਲਦੇ ਨੇ ਮੈਨੂੰ ਪੁੱਠਾ। ਤੂੰ ਆ ਜਾ ਕਰ ਭਾਈ।
ਨਹੀਂ ਨਾ, ਉਹਨਾਂ ਨੂੰ ਕਿਹੜਾ ਪਤਾ ਲੱਗਦਾ ਵੀ ਮੈਂ ਤੈਨੂੰ ਦੱਸਤਾ, ਉਹ ਮੈਂ ਗੱਲ ਕਰਦੀ ਆ।
ਪਤਾ ਤਾਂ ਲੱਗੂਗਾ ਹੀ, ਜਦੋਂ ਹੁਣ ਆਉਣੀ ਐ ਪ੍ਰੀਤ ਨੂੰ ਪਤਾ ਲੱਗੂ, ਉਹਦੇ ਕੋਲ ਜਾਂਦੀ ਐ। ਉਹ ਵੀ ਕਹਿੰਦੇ ਨੇ ਵੀ ਜੱਸੀ ਚੁਗਲੀਆਂ ਕਰਨ ਆਉਂਦੀ ਐ ਫੇਰ।
ਆਏਂ ਤਾਂ ਪਤਾ ਲੱਗੂ ਫਿਰ, ਆਏਂ ਤਾਂ ਨਹੀਂ ਮੈਂ ਦੱਸਦੀ ਵੀ ਜਿਹੜਾ ਕੁਛ ਤੁਸੀਂ ਬੋਲਦੇ ਹੋ ਉਹ ਦੱਸਦੀ ਆ ਮੈਂ।
ਆਹੋ, ਦੱਸਿਆ ਨਾ ਕਰ, ਮੇਰਾ ਨਾਂ ਨਾ ਵਿੱਚ ਲਿਆ ਕਰ, ਮੇਰੇ ਕਾਹਨੂੰ ਛਿੱਤਰ ਪਾਉਣੀ ਹੁੰਨੀ ਐ।
ਨਹੀਂ ਨਾਲੇ ਮੈਂ ਕਹਿੰਦੀ ਆ
ਕਹਿੰਦੇ ਮੈਨੂੰ ਤਾਂ ਸਾਰੇ ਕਹਿੰਦੇ ਨੇ ਭਾਈ ਐਂ ਕਹਦਿਆ ਕਰ, ਤੂੰ ਕੱਲੀ ਜੱਸੀ ਨੂੰ ਨਾਂ ਇਹਨਾਂ ਲਿਆ ਕਰ ਤੂੰ ਮੇਰਾ।
ਚੱਲ ਓਹੋ ਸਾਰਿਆਂ ਦਾ ਲੈਨੀ ਆ ਨਾ, ਉਹਨਾਂ ਨੇ ਤਾਂ ਅੱਖ ਤੇਰੇ ਤੇ ਤਾਂ ਰੱਖੀ ਆ ਵੀ ਇਹਦੇ ਕੋਲੇ ਜਾਂਦੀ, ਹੋਰ ਤਾਂ ਕਿਸੇ ਕੋਲ ਜਾਂਦੀ ਨਹੀਂ।
ਹਾਂ,
ਮੈਂ ਤਾਂ ਐ ਕਹਿੰਦੀ ਸੀ ਬਾਬਾ ਕੋਈ ਜਾਦੂ ਜੁਦੂ ਕਰ ਦੂ, ਨਾਲੇ ਮੇਰੇ ਵੱਸ 'ਚ ਹੋ ਜਾਣਗੇ।
ਨਹੀਂ ਉਹ ਤਾਂ ਦੇਖ ਲੈ ਤੂੰ, ਮੈਂ ਨਹੀਂ ਭਾਈ ਆ ਇਹਨਾਂ ਵਹਿਮਾਂ ਭਰਮਾਂ ਨੂੰ ਮੰਨਦੀ ਹੈਗੀ ਚਾਚੀ। ਨਾ ਤਾਂ ਮੈਂ ਕਦੇ ਗਈ ਆਂ ਦੇਖ, ਨਾ ਮੈਂ ਇਹਦੇ ਪੱਖ 'ਚ ਹੈਗੀ ਆਂ ਵੀ ਬਸ ਸਿਆਣੇ ਸੁਣੇ ਕੋਲੇ ਫਿਰੀ ਜਾਓ। ਸਿਆਣੇ ਸੁਣੇ ਕੁਛ ਨਹੀਂ ਦਿੰਦੇ ਹੈਗੇ, ਗੁਰੂ ਘਰ ਜਾਓ ਵਧੀਆ ਆਪਦਾ, ਜਾਂ ਡਾਕਟਰ ਡੁਕਟਰ ਨੂੰ ਦਿਖਾਓ ਉਹਨੂੰ।
ਹਾਂ ਉਹ ਵੀ ਤੇਰੀ ਗੱਲ ਠੀਕ ਹੈ।
ਹਾਂ,
ਉਹਨਾਂ ਦੇ ਕਹਿੰਦੇ ਉਲਟੀ ਦੀ ਸੁਲਟੀ ਪੈ ਗਈ ਸੀ
ਕਿੰਨਾ ਦੇ?
ਉਹ ਮੇਲੋ ਕੇ।
ਅੱਛਾ, ਫੇਰ ਤਾਂ ਹੀ ਤਾਂ ਕਹਿੰਦੀ ਆ ਸਿਆਣਿਆਂ ਕੋਲੇ ਕੁਛ ਨਹੀਂ ਹੈਗਾ।
ਹਾਂ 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 ਤਾਂ ਤੇਰੀ ਗੱਲ ਸਿਆਣੀ ਆ, ਪਰ ਹੁਣ ਫਿਰ ਨਾ ਪਾਣੀ ਤਾਂ ਨਹੀਂ ਮੈਂ ਪੀਂਦੀ।
ਹੋਰ ਪਾਣੀ ਪੂਣੀ ਲਿਆਵਾਂ?
ਫਿਰ ਉਹਦੇ ਕੋਲੇ ਜਾਈਏ, ਬਰੇਟਿਆਂ ਵਾਲੇ ਕੋਲੇ।
ਉਹਦੇ ਕੋਲੇ ਦਿਖਾ ਦੋ, ਮੈਂ ਤੈਨੂੰ ਕਹੀ ਤੇ ਜਾਂਦੀ ਹਾਂ ਚਾਚੀ ਵਧੀਆ ਡਾਕਟਰ ਨਹੀਂ ਆ, ਮੈਂ ਵੀ ਉੱਥੋਂ ਦਵਾਈ ਖਾਧੀ ਸੀ, ਜੇ ਖਾ ਲੂਗੀ ਤਾਂ ਪੁੱਛ ਕੇ ਉਹਨੂੰ।
ਦੇਖ ਪੁੱਤ, ਜੇ ਤਾਂ ਲੱਗ ਗਈ ਆਖੇ ਫਿਰ ਤਾਂ ਚੰਗੀ ਗੱਲ ਹੈ, ਜੇ ਨਾ ਆਖੇ ਲੱਗੀ ਫਿਰ ਤਾਂ ਮੇਰੀ ਬੇਵਾਹ ਹੈਗੀ।
ਹਾਂ,
ਮੇਰੇ ਤਾਂ ਇੱਕ ਨਹੀਂ ਚੱਲਦੀ ਘਰ ਦੇ ਵਿੱਚ, ਸੱਚੀ ਗੱਲ ਹੈ।
ਤੇਰੀ ਤਾਂ ਕਿੱਥੇ ਚੱਲਦੀ ਐ ਫਿਰ, ਤੈਨੂੰ ਤਾਂ ਆਪ ਐ ਹੋ ਰਿਹਾ ਮੈਂ ਕਦੋਂ ਜਵਾਕ ਦਾ ਮੂੰਹ ਦੇਖ ਲਾਂ, ਖੜਿਆ ਮੈਂ ਉਹਨੂੰ ਦੇਖ, ਚਾਅ ਤਾਂ ਹੁੰਦਾ ਹੀ ਐ।
ਹੋਰ ਨਹੀਂ ਮੈਨੂੰ ਤਾਂ ਕੁੱਡਰ ਬਣਾ ਰੱਖਿਆ ਸੱਚੀ ਜਮੀ।
ਹਾਂ।
ਕਦੇ ਤੇਰਾ ਚਾਚਾ ਗਿੱਚੀ ਪਿੱਛੇ ਮੱਤ ਕਹੂਗਾ, ਕਦੇ ਕੁਛ ਬੋਲੂ, ਕਦੇ ਐਡੀ ਕ ਬੋਲੂ, ਕਦੇ ਐਡੀ ਕ ਬੋਲੂ। ਸੱਚੀ ਲਾ ਮੈਨੂੰ ਤਾਂ ਜਿਉਣਾ ਦੱਬਰ ਕਰ ਰੱਖਿਆਗਾ ਹੈ।
ਅੱਛਾ,
ਵੀ ਨਾ ਤਾਂ ਇਹਨਾਂ ਦੀ ਵੱਜੂ।
ਹਾਂ।
ਪੁੱਤ ਧੀ ਤਾਂ ਇਹਨਾਂ ਦਾ ਵੱਜੂ।
ਸਹੀ ਗੱਲ ਹੈ। ਚੱਲ ਤੈਂ ਵੀ ਕੀ ਲੈਣਾ ਹੁੰਦਾ ਫਿਰ ਛੇੜ ਕੇ, ਤੂੰ ਵੀ ਨਾ ਛੇੜਿਆ ਕਰੇ ਆ ਇਹਨੂੰ।
ਨਹੀਂ, ਚੋ ਜਾ ਮੈਨੂੰ ਦਿਲ 'ਚ। ਸੱਚੀ ਗੱਲ ਆ।
ਚਾਅ ਤਾਂ ਹੁੰਦਾ ਹੀ ਹੈ ਚਾਚੀ ਫਿਰ, ਜਦੋਂ ਉਹਨਾਂ ਨੂੰ ਨਹੀਂ ਹੈਗੇ ਆ, ਉਹਨਾਂ ਨੂੰ ਕਿਹੜਾ ਚਾਅ ਨਹੀਂ ਹੈਗਾ ਬਈ, ਉਹਨਾਂ ਨੇ ਇੰਜੋਏ ਕਰਨਾ ਦੇਖ ਹੁਣ।
ਹੋਰ ਮੈਨੂੰ ਤਾਂ ਬਲਾ ਚੋ ਹੈ ਵੀ ਚੱਲ ਮੇਰੇ ਇੱਕ ਪੁੱਤ ਆ ਹਨਾ, ਤੇ ਇਹਦੇ ਪੁੱਤ ਹੋ ਜੇ ਤੇ ਦੋ ਹੋ ਜਾਣ, ਇੱਕ ਦੋ ਕਹਿੰਦੇ ਹੁੰਦੇ ਆ, ਦੋ ਹੋ ਜੇ ਹਨਾ।
ਹੂੰ। ਐਂ ਤਾਂ ਹੁੰਦਾ ਹੀ ਹੈ ਚਾਚੀ। ਹਾਂ।
ਕਮਾਈ ਤਾਂ ਕਰਮ ਵਾਲੇ ਖਾਂਦੇ ਨੇ, ਜਿਹੇ ਜੀ ਮੇਰੇ ਨਾਲ ਕਰਦੇ ਨੇ ਉਹੋ ਜਿਹੀ ਇਹਨਾਂ ਨਾਲ ਹੋਊਗੀ।
ਹਾਂ।
ਹਾਂ, ਮੈਂ ਤਾਂ ਕਹਿੰਦੀ ਆ ਜਿਵੇਂ ਮੇਰੇ ਨਾਲ ਕਰਦੇ ਹੋ ਐਂ ਇਹਨਾਂ ਦਾ ਜਵਾਕ ਇਹਨਾਂ ਨਾਲ ਕਰਨ।
ਨਹੀਂ ਬਣਦੀਆਂ ਨੇ ਆਪੇ।
ਹਾਂ। ਚੱਲ ਚੰਗਾ ਪੁੱਤ, ਮੈਂ ਹਾਂ ਮੈਂ ਜਾਨੀ ਆ, ਬਥੇਰਾ ਦੁੱਖ ਸੁੱਖ ਕਰ ਲਿਆ, ਢਿੱਡ ਫਰੋਲ ਲਿਆ, ਤੇਰੇ ਕੋਲੇ ਆ ਜਾਣੇ ਢਿੱਡ ਜਾ ਫਰੋਲ।
ਹੋਰ ਜੇ ਤੈਨੂੰ ਤੰਗ ਕਰਨਗੇ। ਜਾਨੀ ਐ। ਅੱਛਾ। ਚਲ ਆ ਜਾ ਕਰ, ਢਿੱਡ ਫਰੋਲ ਜਾ ਕਰ ਭਾਈ, ਹੋਰ ਤਾਂ ਕੁਛ ਹੈ ਨਹੀਂ, ਦੇਖ ਬਾਹਰ ਨਹੀਂ ਚੱਲਦੀ ਹੋਰ ਤਾਂ।
ਹੋਰ ਮੈਂ ਤਾਂ ਸੱਚੀ ਢਿੱਡ ਜਾ ਭਰਿਆ ਪਿਆ ਸੀ ਗੱਲਾਂ ਕਰਨ ਨੂੰ, ਮੈਂ ਆਖਾਂ ਮੈਂ ਜੱਸੀ ਕੋਲੇ ਜਾ ਕੇ ਆ।
ਹਾਂ।
ਚੱਲ ਦੇਖਦੇ ਨਾ ਬਸ, ਚੱਲ ਬਰੇਟਿਆਂ ਵਾਲੇ ਕੋਲੇ ਭੇਜਦੀ ਆ।
ਚਾਹ ਕਰ ਲੈਨੀ ਆ। ਚੰਗਾ। ਬਾਗ ਜੀ ਦੇਖ ਲਈ।